ਨੀ ਰਾਜਵੀਰ।
ਹਾਂ ਬੇਬੇ।
ਉਰੇ ਆ ਭਾਈ, ਤੈਨੂੰ ਇੱਕ ਗੱਲ ਆਖਾਂ, ਜੇ ਮੰਨੇਗੀ ਤਾਂ, ਜੇ ਆਖੇ ਲੱਗੇਗੀ ਤਾਂ ਮੇਰੇ ਭਾਈ।
ਕੀ ਹੋ ਗਿਆ ਬੇਬੇ?
ਹੋਣਾ ਤਾਂ ਕੀ ਆ ਭਾਈ, ਸੁੱਖ ਨਾਲ ਹੋਇਆ ਤਾਂ ਕੁਛ ਨਹੀਂ।
ਹਾਂ।
ਤੇ ਮੈਂ ਤੈਨੂੰ ਇੱਕ ਗੱਲ ਆਖਾਂ ਤੇ ਮੰਨੇਗੀ, ਆਖੇ ਲੱਗ ਜਾਏਗੀ?
ਲੈ ਬੇਬੇ, ਪਹਿਲਾਂ ਕਿਹੜਾ ਤੇਰੀ ਕਦੇ ਗੱਲ ਨਹੀਂ ਮੰਨੀ, ਦੱਸ ਕੀ ਕਹਿਨੀ ਆ?
ਮੈਂ ਤੈਨੂੰ ਐਂ ਕਹਿਨੀ ਆ, ਮੈਂ ਕਿਹਾ ਦੇਖ ਹੁਣ ਆਪਣਾ ਮੁੰਡਾ ਤਾਂ ਥਰਮਲ ਚ ਲੱਗਿਆ, ਦਸ ਹਜ਼ਾਰ ਰੁਪਈਆ ਬਾਰਾਂ ਆਉਂਦਾ, ਉਹਦੇ ਨਾਲ ਤਾਂ ਦੇਖ ਆਪਣਾ ਚੁੱਲ੍ਹਾ ਹੀ ਤੁਰਦਾ ਹਨਾ, ਹੋਰ ਤਾਂ ਆਪਾਂ ਤੋਂ ਕੁਛ ਬਣਦਾ ਨਹੀਂ।
ਇਹ ਗੱਲਾਂ ਦਾ ਤਾਂ ਬੇਬੇ ਮੈਨੂੰ ਪਤਾ ਹੀ ਆ, ਇਹ ਕੀ ਦੱਸਦੀ ਆ ਮੈਨੂੰ, ਕੋਈ ਨਵੀਂ ਗੱਲ ਦੱਸ।
ਫਿਰ ਤੈਨੂੰ ਨਵੀਂ ਦੱਸੂਗੀ ਭਾਈ ਗਾਹਾਂ, ਤੂੰ ਸੁਣ ਤਾਂ ਲੈ।
ਹਾਂ।
ਤੇ ਮੈਂ ਆਖਿਆ ਵੀ ਮੈਂ ਆਏ ਆਦੀ ਆ ਤੈਨੂੰ ਵੀ ਜੇ ਤੂੰ ਪਿੰਡ ਵਗ ਜੇ ਤਾਂ ਜੇ ਤੂੰ ਨਾ ਤਾਂ ਤਿੰਨ ਚਾਰ ਲੱਖ ਰੁਪਈਆ ਮੰਗ ਲਈ।
ਤਿੰਨ ਚਾਰ ਲੱਖ ਬੇਬੇ, ਥੋੜਾ ਨਾ ਘਣਾ ਨਾ, ਇਕੱਠੇ ਹੀ ਤਿੰਨ ਚਾਰ ਲੱਖ ਕਿਉਂ, ਕੀ ਗੱਲ, ਕੁਛ ਦੇਣਾ ਆਪਾਂ?
ਦੇਣਾ ਤਾਂ ਭਾਈ ਨਹੀਂ, ਮੈਂ ਆਏ ਆਦੀ, ਮੈਂ ਕਿਹਾ ਆਪਣਾ ਇੱਕ ਕਮਰੇ ਨਾਲ ਕੁਛ ਦੇਖ ਬਣਦਾ ਨਹੀਂ, ਜੇ ਕੋਈ ਭੈਣ ਭਾਈ ਕੋਈ ਰਿਸ਼ਤੇਦਾਰ ਆ ਜਾਂਦਾ ਆਪਾਂ ਨੂੰ ਸਰਦਾ ਨਹੀਂ, ਆਪਣੇ ਮੰਜੇ ਇੱਥੇ ਮਸਾ ਡਾਈਂਦੇ ਹੈਗੇ ਦੇਖ, ਤੇ ਫਿਰ ਮੈਂ ਕਿਹਾ ਆਪਾਂ ਘਰ ਪਾ ਲਈਏ।
ਕਮਰਾ ਤਾਂ ਬੇਬੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਆਪਣਾ ਡਿੱਗਣ ਵਾਲਾ ਹੋਇਆ ਪਿਆ ਜਮੀ, ਕੋਈ ਹੱਲ ਕਰ ਲਓ ਆਪਦਾ।
ਹੱਲ ਫਿਰ ਭਾਈ ਮੈਂ ਤੈਨੂੰ ਹੁਣ ਆਖੀ ਤਾਂ ਜਾਨੀ ਆ ਵੀ ਤੂੰ ਆਦੇ ਪਿੰਡ ਜਾ ਤੇ ਤੂੰ ਜਾ ਕੇ ਭਾਈ ਪੈਸਿਆਂ ਦਾ ਪਾ ਭਾਈ ਸਵਾਲ ਉਹਨਾਂ ਨੂੰ, ਹੋਰ ਨਹੀਂ ਹੁਣ ਆਪਾਂ ਤੋਂ ਹੱਲ ਹੁੰਦਾ।
ਬੇਬੇ ਤੈਨੂੰ ਚੰਗਾ ਭਲਾ ਦਾ ਪਤਾ, ਹਰਪ੍ਰੀਤ ਇੰਨੀ ਪੱਟ ਵਰਗੀ ਕੁੜੀ ਆ ਵੀ ਐਂ ਹਾਂ ਕਰ ਦੂ ਜਰਕ ਦਣੇ, ਉਹ ਤਾਂ ਪੈਸਿਆਂ ਦੀ ਮਾਰੀ ਆਪਦਾ ਨੀ ਕੁਛ ਕਰਦੀ ਹੈਗੀ, ਆਪਣਾ ਕਿੱਥੇ ਕਰ ਦੂਗੀ।
ਜੇ ਭਾਈ ਨਹੀਂ ਕੂਲੀ ਬ- ਪੱਟ ਵਰਗੀ ਹਾਂ ਕਰ ਦੂਗੀ ਤਾਂ ਫਿਰ ਭਾਈ ਤੇਰਾ ਹਿੱਸਾ ਵੀ ਪਿਆਗਾ, ਤੇਰਾ ਜ਼ਮੀਨ 'ਚ ਵੀ ਹਿੱਸਾ ਹੈ, ਘਰ 'ਚ ਵੀ ਹਿੱਸਾ ਹੈਗਾ। ਹੁਣ ਤਾਂ ਸਰਕਾਰ ਨੇ ਹੁਣ ਤਾਂ ਸਰਕਾਰ ਨੇ ਕੁੜੀਆਂ ਦੇ ਹਿੱਸੇ ਬਰੋਬਰ ਦੇ ਕਰਤੇ।
ਹਿੱਸੇ ਹੁੱਸੇ ਤਾਂ ਦੇਖ ਬੇਬੇ ਸਾਰੀਆਂ ਦੀ ਹੁੰਦੇ ਆ ਕੁੜੀਆਂ ਦੇ। ਕੌਣ ਦਿੰਦਾ ਹਿੱਸੇ ਹੁਣ, ਉਹੀ ਇਹ ਤਾਂ ਗੱਲਾਂ ਹੀ ਆ ਬਸ ਕਿਹੜੀਆਂ ਕਰਨ ਨੂੰ।
ਗੱਲਾਂ ਤਾਂ ਭਾਈ ਕਿਉਂ ਨੇ, ਤੂੰ ਵੀ ਥੋੜੀ ਜਿਹੀ ਬਸ ਵੀ ਤੈਨੂੰ ਆਇਆ ਵੀ ਮੈਂ ਮੰਗਾ ਨਾ।
ਬੇਬੇ ਕਿਹੜੀਆਂ ਗੱਲਾਂ ਕਰਦੀ ਆਂ ਤੂੰ? ਮੰਗਾ ਤਾਂ ਮੈਂ ਤਾਂ ਜੋ ਕੁਛ ਦੇਵੇ, ਐਵੇਂ ਮੈਂ ਮੂੰਹ ਦਾ ਸਵਾਦ ਹੀ ਖਰਾਬ ਕਰੂੰ ਆਪਦੇ ਦਾ, ਦੇਣਾ ਤਾਂ ਜਵਾਬ ਹੀ ਆ ਹਰਪ੍ਰੀਤ ਨੇ।
ਕੀ ਪਤਾ ਭਾਈ ਹਾਂ ਕਰ ਹੀ ਦੇਵੇ, ਕਿਹੜਾ ਮੰਗਤਾ ਲਾਏ, ਕੀ ਪਤਾ ਕੋਈ ਉਹੀ ਗੱਲ ਮੰਗੂ, ਜੇ ਖੈਰੀ ਮੰਗਣ ਵਗ ਜਾਂਦਾ ਕੋਈ ਤਾਂ ਖੈਰ ਪਾਉਂਦਾ ਹੀ ਐ।
ਕੋਈ ਨੂੰ ਕਿਹੜਾ, ਮੈਂ ਕਿਹੜਾ ਬੇਬੇ ਘਰ ਘਰ ਜਾਣਾਗਾ ਮੰਗਣ ਵੀ ਕੋਈ ਖੈਰ ਪਾਊਗਾ। ਮੈਨੂੰ ਪਤਾ ਹਰਪ੍ਰੀਤ ਜਵਾਬ ਹੀ ਦੇਊਗੀ, ਜਦੋਂ ਉਹਨੂੰ ਉਹਨੂੰ ਆਪ ਨੂੰ ਨਹੀਂ ਆਪਣਾ ਘਰ ਦੀਂਦਾ ਹੈਗਾ, ਕਹੇ ਤੋਂ ਕਿਹੜਾ ਜ਼ਿਆਦਾ ਪਤਾ ਲੱਗੂਗਾ।
ਭਾਈ ਤੇਰੀ ਸਲਾਹ ਹੈਗੀ, ਬੈਠੀ ਰਹਿ ਫਿਰ ਇੱਕ ਕਮਰੇ 'ਚ ਬੈਠੀ ਰਹਿ।
ਆਹ ਦੇਖ ਲੈ, ਕੰਧਾਂ ਚੋਂ ਕਿਵੇਂ ਰੇਤਾ ਨਿਕਲੀ ਜਾਂਦਾ, ਕਿਵੇਂ ਬੁਰਾ ਹਾਲ ਹੋਇਆ ਪਿਆ ਘਰ ਦਾ।
ਤੇ ਫਿਰ ਤੈਨੂੰ ਤਾਂ ਹੀ ਆਦੀ ਆ, ਐ ਨਹੀਂ ਪਤਾ ਹੁੰਦਾ ਭਾਈ ਮੀਂਹ ਕਣੀ ਚ ਕਿਦੋਂ ਇਹ ਦੇਖ ਵੀ ਡਿੱਗ ਪਏ, ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਤੂੰ ਲਿਆ ਪੈਸੇ, ਆਪਾਂ ਵੀ ਚੱਲ ਦੋ ਚੱਕ ਤਿੰਨ ਕਮਰੇ ਪਾ ਲਾਂਗੇ, ਆਪਣਾ ਵਧੀਆ ਸੇਵਾ ਹੋ ਜਾਊਗਾ।
ਮੈਂ ਤਾਂ ਐਂ ਕਹਿੰਦੀ ਸੀ ਬੇਬੇ, ਆਪਣੇ ਕੋਲ ਤਿੰਨ ਕਿੱਲੇ ਜ਼ਮੀਨ ਦੇ ਹੈਗੇ, ਆਪਾਂ ਇੱਕ ਕਿੱਲਾ ਵੇਚ ਦਿੰਨੇ ਆ।
ਨਾ ਭਾਈ ਜ਼ਮੀਨ ਨਹੀਂ ਆਪਾਂ ਵੇਚਦੇ, ਜ਼ਮੀਨ ਤਾਂ ਆਪਣੀ ਪਿਓ ਦਾਦੇ ਦੀ ਬਣਾਈ ਹੋਈ ਹੈ, ਢੇਰੀ ਹੈਗੀ, ਆਪਾਂ ਕਿ ਵੇਚ ਗਏ।
ਫਿਰ ਉਹ ਤਿੰਨ ਕਿੱਲਿਆਂ ਨਾਲ ਕੀ ਹੁੰਦਾ ਬੇਬੇ, ਇੱਕ ਕਿੱਲਾ ਵੇਚ ਕੇ ਆਪਾਂ ਵਧੀਆ ਘਰ-ਬਾਰ ਪਾ ਲੈਨੇ ਆ।
ਨਾ ਭਾਈ ਜ਼ਮੀਨ ਤਾਂ ਨਹੀਂ ਵੇਚਦੇ ਜਮਾਂ, ਭਾਵੇਂ ਦੀ ਇੱਕ ਕਮਰੇ 'ਚ ਬੈਠੀ ਰਹਿ ਤੇ ਭਾਵੇਂ ਰਾਜੀ ਰਹਿ ਗੁੱਸੇ ਰਹਿ, ਤੇ ਜੇ ਭਾਈ ਮੰਨਣੀ ਆ ਤਾਂ ਤੂੰ ਮੇਰੀ ਆਪਦੇ ਪਿੰਡੋਂ ਪੈਸੇ ਲਿਆ ਤਾਂ ਆਪਾਂ ਘਰ ਪਾ ਲਾਂਗੇ ਆਪਾਂ।
ਚੱਲ ਬੇਬੇ ਜੇ ਤੂੰ ਬਾਹਲਾ ਕਹਿਨੀ ਆ, ਮੈਂ ਜਾ ਆਉਣੀ ਆ, ਕੀ ਇਹ ਮਿਹਨਤ ਪੱਲੇ ਪਈ ਜਾਵੇ, ਕੀ ਇਹ ਹਰਪ੍ਰੀਤ ਹਾਂ ਹੀ ਕਰਦੇ, ਕਦੇ ਤਾਂ ਰੱਬ ਮੂੰਹ ਚੋਂ ਹਾਂ ਕਢਾਊਗਾ ਹੀ।
ਫਿਰ ਤਾਂ ਹੀ ਤਾਂ ਕਹਿੰਦੇ ਆ, ਆਂਦਾ ਵੀ ਤੂੰ ਆਪਦੇ ਭਰਾ ਨੂੰ ਵੀ ਪੁੱਛ ਸਕਦੀ ਆ, ਆਖ ਵੀ ਭਰਾ ਵੀ ਬਾਈ ਵੀ ਮੇਰਾ ਬਰੋਬਰ ਦਾ ਹਿੱਸਾ ਹੈਗੀ, ਜ਼ਮੀਨ 'ਚ ਵੀ ਹਿੱਸਾ, ਮੇਰਾ ਘਰ 'ਚ ਵੀ ਹਿੱਸਾ। ਜੇ ਤੈਨੂੰ ਅੱਧੀ ਕਨਾਲ ਦੇ ਪੈਸੇ ਦੇ ਦੇਣਗੇ, ਕਿੰਨੀ ਕੁ ਗੱਲ ਹੈ ਉਹਨਾਂ ਨੂੰ?
ਮੈਨੂੰ ਤਾਂ ਨਾ ਹਾਂ ਗੱਲ ਕਰਦੀ ਨੂੰ ਸ਼ਰਮ ਜੀ ਆਉਂਦੀ ਹੈ ਬੇਬੇ।
ਫਿਰ ਭਾਈ ਸ਼ਰਮ 'ਚ ਬੈਠੀ ਰਹਿ, ਫਿਰ ਆ ਬਸ ਬੈਠੀ ਰਹਿ ਚ ਐ ਚ ਡਿੱਗੇ ਹੋਏ ਕਮਰੇ 'ਚ ਜਾਂ ਪਾਟਿਆ ਪਿਆ ਸਾਰਾ ਬੈਠੀ ਰਹਿ।
ਜ਼ਮੀਨ ਦੀ ਗੱਲ ਤਾਂ ਦੇਖ ਮੈਂ ਕਰਦੀ ਨਹੀਂ, ਜ਼ਮੀਨ ਦੀ ਗੱਲ ਤਾਂ ਮੈਂ ਫੇਰ ਕਰੂੰਗੀ ਜੇ ਹਰਪ੍ਰੀਤ ਨੇ ਜਵਾਬ ਦਿੱਤਾ। ਕੇਰਾ ਮੈਂ ਇਕੱਲੇ ਘਰ ਦਾ ਬਿਰਬਾ ਪਾ ਕੇ ਦੇਖੂੰ ਵੀ ਅਸੀਂ ਘਰ ਪਾਉਣਾ, ਸਾਨੂੰ ਥੋੜੇ ਜਿਹੇ ਪੈਸੇ ਚਾਹੀਦੇ ਆ।
ਹੁਣ ਭਾਈ ਦੇਖ ਮੁੰਡਾ ਤਾਂ ਵਿਚਾਰਾ ਥਰਮਲ ਤੇ ਜਾਂਦਾ, ਉਹ ਪੈਸਾ ਨਾਲ ਆਪਣਾ ਕੁਛ ਨਹੀਂ ਬਣਦਾ, ਜਵਾਕਾਂ ਦੀਆਂ ਪੜ੍ਹਾਈਆਂ ਨੇ ਤੇ ਦੇਖ ਆਪਣਾ ਚੁੱਲ੍ਹਾ ਦੇ ਚੁੱਲ੍ਹੇ ਦੇ ਹੀ ਬਸ ਚ- ਚੱਲਦਾ, ਖਾ ਲੈਂਦੇ ਆ, ਪਕਾ ਲੈਂਦੇ ਆ, ਫਿਰ ਹੋਰ ਨਹੀਂ ਹੋਰ ਨਹੀਂ ਆਪਾਂ ਤੋਂ ਕੁਛ ਬਣਦਾ।
ਚੱਲ ਕੋਈ ਨਹੀਂ ਬੇਬੇ, ਮੈਂ ਟਾਈਮ ਚ ਟਾਈਮ ਕੱਢ ਕੇ ਜਾ ਆਉਂਗੀ, ਆਥਣੇ 'ਚ ਦੇਖੂੰਗੀ, ਮੈਂ ਆਥਣੇ 'ਚ ਜਾਊਂਗੀ।
ਜਾਇਆ ਭਾਈ, ਕੀ ਪਤਾ ਉਹ ਗੱਲ ਮੰਗੂ ਆਪਣੀ ਮਿਹਨਤ ਪੱਲੇ ਪਈ ਜਾਵੇ, ਫਿਰ ਤਾਂ ਆਪਾਂ ਮਿਸਤਰੀ ਲਾ ਲਾਂਗੇ।
ਐਂ ਕਰੂੰਗੀ ਬੇਬੇ, ਫਿਰ ਮੈਂ ਰਾਤ ਹੀ ਲਾ ਆਉਂਗੀ, ਤੈਨੇ ਤਾਂ ਹੀ ਨਹੀਂ ਪਤਾ ਬਾਈ ਘਰੇ ਮਿਲੇ ਨਾ ਮਿਲੇ ਮੈਨੂੰ।
ਰਾਤ ਲਾਈ ਭਾਈ ਮੇਰੇ ਕਰਨੀਆਂ ਤਾਂ ਭਾਵੇਂ ਹੱਥ ਨੂੰ ਮੁੜੇ ਤੜਕੇ ਸੰਦੇਹਾ ਜਾ ਕੇ। ਫਿਰ ਭਾਈ ਦੇਖ ਆਪਣਾ ਮੁੰਡਾ ਵੀ ਜਾਂਦਾ ਥਰਮ ਚ, ਫਿਰ ਉਹਦੀ ਵੀ ਤੈਨੂੰ ਪਤਾ ਰੋਟੀ ਤਿਆਰ ਕਰਨੀ ਪੈਂਦੀ ਹੈ।
ਰੋਟੀ ਰੂਟੀ ਤਾਂ ਬੇਬੇ ਹੁਣ ਤੂੰ ਹੀ ਬਣਾ ਦੇ, ਐਡੀ ਵੱਡੀ ਕਬੀਲਦਾਰੀ ਨਾ ਸਿੱਟ ਮੇਰੇ ਸਿਰ ਤੇ ਸਾਰਾ ਕੁਛ ਹੀ। ਹੁਣ ਤੂੰ ਚੰਗੀ ਭਲੀ ਐ, ਤੈਨੂੰ ਕੀ ਹੋਇਆ? ਮੈਥੋਂ ਤਾਂ ਇੱਕ ਕੰਮ ਹੀ ਹੋਊ, ਜਾਂ ਰੋਟੀ ਬਣੂਗੀ ਜਾਂ ਮੈਂ ਪੇਕੀ ਜਾਊਂਗੀ।
ਚੱਲ ਭਾਈ ਫਿਰ ਰੋਟੀ ਤਾਂ ਮੈਂ ਬਣਾ ਦੂੰਗੀ, ਪਰ ਫਿਰ ਹੁਣ ਪੈਸੇ ਲੈ ਕੇ ਆਈ ਵਗਤਾ ਜਾਈ।
ਚੱਲ ਠੀਕ ਆ ਬੇਬੇ, ਚੰਗਾ ਮੈਂ ਘੰਟੇ ਕੁ ਤੱਕ ਜਾਨੀ ਆ।
ਐਂ ਤਾਂ ਮੰਗਦੀ ਨੂੰ ਕਚਾਈ ਆਉਂਦੀ ਆ ਵੀ ਮੈਂ ਆਪਦੇ ਪੇਕਿਆਂ ਤੋਂ ਪੈਸੇ ਨਾ ਮੰਗਾ। ਲਿਆਊ ਇਰਾਦਾ ਤਾਂ ਇਹਦਾ ਵੀ ਨਹੀਂ। ਹੋਰ ਕੀ ਤੇਰਾ ਜ਼ਮੀਨ 'ਚ ਹਿੱਸਾ ਪਿਆ, ਘਰ 'ਚ ਹਿੱਸਾ ਪਿਆ, ਪੰਜ ਸੱਤ ਲੱਖ ਲਿਆ, ਆਪਾਂ ਘਰ ਪਾ ਲਈਏ, ਆਪਣਾ ਵਧੀਆ ਘਰ ਬਣ ਜਾਊਗਾ। ਦੇਖੋ ਮੰਨੀ ਤਾਂ ਹੈਗੀ ਆ ਜੇ ਲੱਗ ਜੇ ਆਖੇ।
ਮੈਂ ਤਾਂ ਐਂ ਕਰਦੀ ਆ, ਬਾਗੀ ਜਾਨੀ ਆ, ਐਵੇਂ ਨਹੀਂ ਬੇਬੇ ਗੱਲ ਗੱਲ ਤੇ ਵੀ ਰੋਕ ਟੋਕ ਜੀ ਕਰੀ ਜਾਂਦੀ ਰਹਿੰਦੀ ਆ। ਬੇਬੇ ਮੈਂ ਫਿਰ ਜਾ ਹੀ ਆਉਣੀ ਆ, ਮੈਂ ਵਗ ਜਾਨੀ ਆ।
ਪਿੰਡ ਜਾਨੀ ਆ ਭਾਈ?
ਹਾਂ।
ਜਾਇਆ ਭਾਈ ਫੇਰ, ਤੇ ਜੇ ਤਾਂ ਭਾਈ ਅੱਠ ਨੂੰ ਮੁੜਿਆ ਗਿਆ ਤਾਂ ਦੇਖ ਮੁੜਪੀ ਪਰਾਲੇ ਜੇ ਨਾਲ, ਤੇ ਨਹੀਂ ਭਾਈ ਫੇਰ ਤੜਕੇ ਨਾ ਦੇਖ ਰਹੀ, ਤੜਕੇ ਤਾਂ ਆ ਜੀ।
ਇਹੋ ਜਿਹੀਆਂ ਗੱਲਾਂ ਨਾ ਬੇਬੇ ਬਹਿ ਕੇ ਟਕਿਆਈ ਨਾਲ ਹੁੰਦੀਆਂ ਨੇ। ਕੋਈ ਐਂ ਤਾਂ ਹੈ ਨਹੀਂ ਵੀ ਕੋਈ ਚੀਜ਼ ਚੱਕ ਕੇ ਲਿਆਉਣੀ ਆ ਵੀ ਮੈਂ ਲੈ ਕੇ ਮੁੜ ਆਉਂਗੀ। ਮੈਂ ਦੇਖੂੰਗੀ ਫਿਰ, ਮੈਂ ਰਾਤ ਹੀ ਲਾ ਕੇ ਆਉਂਗੀ, ਮੈਂ ਤਾਂ ਤੜਕੇ ਆਉਂਗੀ ਹੁਣ।
ਚੰਗਾ ਤੜਕੇ ਆ ਜੀ, ਤੇ ਪਰ ਫਿਰ ਆਏ ਨਾ ਕਿਤੇ ਵੀ ਪੋਲੇ ਜੇ ਉਹਦੇ ਨਾਲ ਆਖੀ, ਪੂਰਾ ਰੋਬ ਜੇ ਚ ਆਖੀ ਵੀ ਭਾਈ ਮੈਨੂੰ ਪੈਸੇ ਦਿਓ।
ਚੱਲ ਕੋਈ ਨਹੀਂ ਬੇਬੇ, ਐਂ ਤਾਂ ਮੈਂ ਜਾਣਦੀ ਆ ਗੱਲਾਂ ਬਾਤਾਂ ਸਾਰੀਆਂ, ਤੇ ਕੋਈ ਨਹੀਂ ਮੈਂ ਕਹਿ ਦੂੰਗੀ, ਹਰਪ੍ਰੀਤ ਨੂੰ ਵੀ ਕਹਿ ਦੂੰਗੀ। ਚੱਲ ਚੰਗਾ, ਤੂੰ ਹੁਣ ਕੰਮ ਧੰਦਾ ਕਰ ਲੈ ਟਾਈਮ ਨਾਲ।
ਚੰਗਾ ਮੈਂ ਕੰਮ ਕਰਦੀ ਆ ਭਾਈ, ਤੈਂ ਤਾਂ ਮੈਂ ਲੱਕੜਾਂ ਚੱਕਦੀ ਸੀ।
ਠੀਕ ਆ, ਚੰਗਾ ਬੇਬੇ।
ਚੱਲ ਵਕਤ ਆ ਗਈ, ਚੱਲ ਪਰਮਾਤਮਾ ਕਿਰਾ ਹੁਣ ਕੰਮ ਬਣਾ ਦੇ। ਚੱਲ ਜੇ ਹੁਣ ਤੈਨੂੰ ਚਾਰ ਲੱਖ ਦੇ ਦੇਣ ਚੱਲ ਸਾਡਾ ਘਰ ਵਧੀਆ ਬਣ ਜਾਊਗਾ। ਜਮੀ ਡਿੱਗਣ ਵਾਲਾ ਹੋਇਆ ਪਿਆ ਸੀ, ਹੁਣ ਆਪੀ ਲਿਆਊ ਕਦੋਂ ਗਈ ਆ, ਹੁਣ ਕੁਛ ਤਾਂ ਦੇਣਗੀ, ਐ ਕੋਈ ਜਮਾ ਤਾਂ ਜਵਾਬ ਦਿੰਦੀ ਨਹੀਂ।
ਤੇ ਮੈਂ ਤਾਂ ਤੈਅ ਕਰਦੀ ਆ ਕੱਪੜਿਆਂ ਦੀ, ਤੜਕੇ ਧੋਏ ਆ ਸਾਰੇ, ਹੁਣ ਤੈਅ ਕਰਨੀ ਪਊਗੀ, ਜਿਹੜੇ ਪ੍ਰੈਸ ਕਰਨ ਵਾਲੇ ਪ੍ਰੈਸ ਮਾਰ ਦੂੰਗੀ।
ਹਰਪ੍ਰੀਤ,
ਹਾਂ।
ਮਾਂ ਮੈਂ ਖੇਤ ਗੇੜੀ ਨਾ ਮਾਰਿਆ ਵਾਂ, ਵਿਹਲਾ ਜਿਹਾ ਸੀਗਾ ਮੈਂ।
ਮਾਰਿਆ ਉਹ ਕਣਕ ਹਲੇ ਬੀਜੀ ਨਹੀਂ, ਕਿੰਨੇ ਦਿਨ ਹੋ ਗਏ ਜੀਰੀ ਵੱਢੀ ਨੂੰ।
ਕਿੱਥੇ ਫਿਰਦੀ ਐ ਤੂੰ?
ਹਾਂ,
ਕਣਕ ਤਾਂ ਕਿੱਦੇ ਦੀ ਬੀਜੇ, ਮੈਂ ਤਾਂ ਐਂ ਦੇਖਣਾ ਵੀ ਕਣਕ ਹਰੀ ਹੋ ਗਈ ਜਾਂ ਨਾ ਹੋ ਗਈ।
ਨਾ ਮੈਂ ਤਾਂ ਆਖਿਆ ਹਲੇ ਬੀਜੀ ਨਹੀਂ।
ਹੂੰ, ਤੈਨੂੰ ਕੀ ਪਤਾ ਲੱਗਦਾ ਹੈਗਾ, ਤੂੰ ਰੋਜ਼ ਹੀ ਖੇਤ ਜਾਂਦੀ ਐ।
ਮੈਨੂੰ ਖੇਤ ਤਾਂ ਨਹੀਂ ਜਾਂਦੀ।
ਤਾਂ ਹੀ ਤੈਨੂੰ ਮੈਂ ਕਿਹਾ ਸੀਗਾ, ਮੈਂ ਤੂੰ ਸ਼ਹਿਰ ਤੇ ਵਗ ਜਾ ਕਰ ਮੇਰੇ ਨਾਲ, ਨਾ ਮਾੜਾ ਮੋਟਾ ਖੇਤ ਬੰਨੇ ਦੇ ਕੰਮ ਦਾ ਪਤਾ ਲੱਗ ਜਾਂਦਾ ਹੈਗਾ।
ਫਿਰ ਖੇਤ ਹੁਣ ਮੈਂ ਕਿਹੜਾ ਕਿਤੇ ਗੇੜਾ ਮਾਰਨ ਗਈਆਂ, ਅੱਗੇ ਤਾਂ ਅੱਗੇ ਜਾਂਦੀਆਂ, ਨਰਮਾ ਚੁੱਕਣ ਜਾਂਦੀਆਂ, ਉਦੋਂ ਖੇਤ ਜਾਂਦੀਆਂ, ਹੁਣ ਕਿੱਥੇ ਖੇਤਾਂ ਦਾ ਪਤਾ ਲੱਗਦਾ। ਹੁਣ ਤਾਂ ਮੈਨੂੰ ਤਾਂ ਇਹ ਨਹੀਂ ਪਤਾ ਵੀ ਕਣਕ ਆਪਣੀ ਕਿਹੜੇ ਕਿੱਲੇ 'ਚ ਬੀਜੀ ਹੈ, ਕਿਹੜਾ ਰਹਿੰਦਾ।
ਉਹ ਜਿਹੜੇ ਸਿਆਣੇ ਬੰਦੇ ਆ ਨਾ, ਉਹ ਸਾਰੇ ਸੈਰ ਕਰਨ ਜਾਂਦੇ ਆ ਤੜਕੇ, ਨਾਲੇ ਖੇਤ ਗੇੜਾ ਮਾਰਿਆਂ ਦੇ ਬਹਾਨੇ ਨਾਲ।
ਹਾਂ,
ਅੱਗੇ ਤਾਂ ਨਰਮਾ ਚੁਗਣ ਜਾਂਦੇ, ਹੁਣ ਕੌਣ ਜਾਂਦਾ?
ਆਪਾਂ ਫਿਰ ਆਪਾਂ ਐਂ ਕਰਾਂਗੇ, ਤੜਕੇ ਚੱਲਾਂਗੇ ਸ਼ਹਿਰ ਤੇ।
ਹੂੰ ਇਹੋ ਜਿਹੇ ਤੂੰ ਕਹਿ ਦਿੰਦੀ ਕਿ ਸ਼ਹਿਰ ਤੇ ਮੈਂ ਚੱਲੂ ਤੇਰੇ ਨਾਲ, ਤੜਕੇ ਤੂੰ ਮੁੱਕਰ ਜਾਨੀ ਐ। ਉਹਦਾ ਤੜਕੇ ਦਾ ਤੂੰ ਕੰਬਲ ਤੋਂ ਤੂੰ ਐਂ ਕਹੀ ਤੂੰ ਹੀ ਵਗ ਜਾ ਲੈ।
ਤੜਕੇ ਫਿਰ ਤੜਕੇ ਉੱਠਣ ਨੂੰ ਜੀ ਨਹੀਂ ਕਰਦਾ ਨਾ, ਤੜਕੇ ਉੱਠੇ ਨਹੀਂ ਜਾਂਦਾ।
ਹੂੰ ਉੱਠਣ ਨੂੰ ਜੀ ਨਹੀਂ ਕਰਦਾ ਫਿਰ ਕਹੀਂ ਨਹੀਂ ਕਹੂੰ ਨਹੀਂ ਉੱਠਣ ਨੂੰ ਕਿਹਦਾ ਜੀ ਕਰਦਾ ਹੁਣ?
ਚੱਲ ਫਿਰ ਅੱਜ ਚੱਲਾਂਗੇ, ਅੱਜ ਬਾਗ ਚੱਲਾਂਗੇ।
ਆਹੋ ਚੱਲਾਂਗੇ ਕਦੇ।
ਚੱਲ ਤੂੰ ਮਾਰਿਆ ਗੇੜਾ ਫਿਰ, ਤੇ ਫਿਰ ਤਾਂ ਉਹੀ ਗੱਲ ਪਾਣੀ ਲਾਉਣਾ ਉਹ ਕਣਕ ਨੂੰ, ਜੇ ਤੂੰ ਕਹਿੰਦਾ ਹਰੀ ਹੋਈ ਪਈ ਏ।
ਜੇ ਮੇਰੀ ਗੱਲ ਸੁਣ, ਜੇ ਤੂੰ ਬਾਗੀ ਤਾਂ ਮੀਂਹ ਪੈ ਜਾਊਗਾ, ਫਿਰ ਪਾਣੀ ਪਾਉਣ ਦੀ ਲੋੜ ਹੀ ਨਹੀਂ ਪੈਣੀ।
ਹੋਰ ਝੇਡਾਂ ਦੇ ਕਰਦਾ ਜਣੇ ਦੀ ਮੈਂ ਕਦੇ ਸ਼ਾਇਰੀ ਨਹੀਂ ਕਰੀਦੀ ਹੁੰਦੀ। ਕੋਈ ਗੱਲ ਨਹੀਂ, ਤੜਕੇ ਤੇਰੇ ਨੂੰ ਪਹਿਲਾਂ ਉੱਠ ਕੇ ਜਾਊਂਗੀ ਸ਼ਹਿਰ ਤੇ ਮੈਂ, ਤੂੰ ਦੇਖਦਾ ਜਾਈਂ ਫਿਰ।
ਲੈ ਚੱਲ ਆ ਤਾਂ ਗਈ ਹੁਣ। ਬੇਬੇ ਦਾ ਬੇਬੇ ਦੀ ਵੀ ਗੱਲ ਹੁਣ ਤਾਂ ਸਹੀ ਆ। ਜੇ ਹੁਣ ਉਹੀ ਗੱਲ ਦੇ ਦੇਣਗੇ ਚਾਰ ਪੰਜ ਲੱਖ ਰੁਪਇਆ, ਫਿਰ ਕਿ ਇਹਨਾਂ ਨੂੰ ਘਾਟਾ ਪੈਂਦਾ? ਬਥੇਰੇ ਪੈਸੇ ਨੇ ਇਹਨਾਂ ਕੋਲੇ। ਲੈ ਬਾਈ ਤਾਂ ਆ ਜਾਂਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ, ਮੈਂ ਤਾਂ ਭੈਣੇ ਗੇੜਾ ਮਾਰਨ ਜਾਂਦਾ ਸੀਗਾ ਖੇਤ, ਤੇ ਤੂੰ ਫੋਨ ਫਾਨ ਕੋਈ ਕਰੀ ਨੀ, ਅਚਨਚੇਤੀ ਆ ਗਈ।
ਫੋਨ ਤਾਂ ਨਾ ਬਾਈ ਮੈਂ ਉਹੀ ਨਹੀਂ ਕਰਿਆ ਹੈਗਾ। ਜੇ ਮੈਂ ਫੋਨ ਕਰਦਾ ਉਹੀ ਗੱਲ ਹਰਪ੍ਰੀਤ ਪਹਿਲੀ ਲੱਗਣ ਲੱਗ ਜਾਂਦੀ ਹੈ ਮੇਰੇ ਤੇ।
ਭੈਣੇ ਕੋਈ ਜ਼ਰੂਰੀ ਕੰਮ ਹੈ ਕਿ ਮੈਂ ਗੇੜਾ ਮਾਰਿਆ ਮੈਂ ਖੇਤ, ਮੈਂ ਆ ਜਾਊਂਗਾ ਅੱਧੇ ਘੰਟੇ 'ਚ।
ਕੰਮ ਤਾਂ ਦੇਖ ਜ਼ਰੂਰੀ ਹੈ ਬਾਈ, ਹੁਣ ਤਾਂ ਮੈਂ ਅੱਜ ਦੀ ਰਾਤ ਰਹੂੰਗੀ। ਜੇ ਤੂੰ ਆਉਣਾ ਤਾਂ ਆ ਜਾ, ਜਾਣਾ ਤਾਂ ਵਗ ਜਾ।
ਚੱਲ ਭੈਣੇ ਉਹ ਮੈਂ ਹਰਪ੍ਰੀਤ ਨੂੰ ਦੱਸ ਕੇ ਵਗ ਜਾਊਂਗਾ।
ਆਹੋ ਆਇਆ, ਤੇਰੇ ਨਾਲ ਹੀ ਜਾਊਂਗੀ ਮੈਂ ਘਰੇ। ਉਹ ਤਾਂ ਹੀ ਨਹੀਂ ਪਤਾ ਮੂਹਰੋਂ ਕੀ ਬੋਲੂਗੀ।
ਭੈਣੇ ਇਹੀ ਜੀ ਕੀ ਗੱਲ ਹੋ ਗਈ, ਕੋਈ ਫੋਨ ਫਾਨ ਤੇ ਮਾੜਾ ਮੋਟਾ ਦੱਸ ਦਿੰਦੀ ਪਹਿਲਾਂ ਤੂੰ।
ਨਾ ਬਈ ਮੈਨੂੰ ਨਾ ਚਾਣ ਚੱਕ ਹੀ ਆਉਣਾ ਪੈ ਗਿਆ। ਉਹ ਮੇਰੀ ਸੱਸ ਬਾਹਲਾ ਆਖਣ ਲੱਗ ਗਈ, ਫਿਰ ਮੈਂ ਆ ਗਈ।
ਭੈਣੇ ਹੋਰ ਤਾਂ ਹੋਰ ਚ ਚੱਪਲਾਂ ਪਵੇ, ਠੰਡ ਨਾ ਲਾ ਲਈ ਕਿਤੇ।
ਕੁਛ ਨਹੀਂ ਹੁੰਦਾ ਬਾਈ, ਮੈਨੂੰ ਨੀ ਕਿਧਰੇ ਠੰਡ ਲੱਗਦੀ। ਬੂਟਾਂ ਨਾਲ ਨਾ ਮੇਰੇ ਸੰਨ ਲੱਗ ਜਾਂਦੇ ਆ, ਨਾ ਮੈਥੋਂ ਸੈਂਡਲ ਪਾ ਕੇ ਤੁਰਿਆ ਜਾਂਦਾ।
ਭੈਣੇ ਏਡੀ ਕੀ ਗੱਲ ਹੋ ਗਈ ਸੀ, ਇੰਨਾ ਛੇਤੀ ਕਿਵੇਂ ਆਉਣਾ ਪੈ ਗਿਆ? ਕੋਈ ਗੱਲ ਤਾਂ ਦੱਸ ਦੇ ਫਿਰ, ਮੈਨੂੰ ਚਿੰਤਾ ਹੀ ਰੂ ਮੈਂ ਖੇਤ ਜਾਣਾ।
ਅੱਜ ਦਿਨ ਕਿੱਧਰੋਂ ਚੜਿਆ ਰਿਹਾ ਤਾਂ ਲੀੜਿਆਂ ਦੀ ਤੈਅ ਮਾਰੀ ਜਾਂਦੀ ਹੈ।
ਆਪਣੇ ਘਰ ਦਾ ਕੰਮ ਤਾਂ ਹੁਣ ਕਰਦੀ ਐ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਬਈ। ਨਾ ਤੂੰ ਰਾਜਵੀਰ ਨੂੰ ਹੀ ਲੈਣ ਗਿਆ ਸੀ?
ਉਹ ਮੈਂ ਕਿੱਥੋਂ ਲੈਣ ਗਿਆ ਸੀਗਾ, ਮੈਂ ਤਾਂ ਇਹ ਜਾਂਦਾ ਹੀ ਸੀਗਾ, ਭੈਣ ਉਧਰੋਂ ਆ ਗਈ। ਉਹ ਤਾਂ ਕਹਿੰਦੀ ਮੈਂ ਭੈਣ ਕਹਿੰਦੀ ਰਹੂੰਗੀ, ਉਹ ਫਿਰ ਵੀ ਮਾਂ ਮੈਨੂੰ ਚਿੰਤਾ
ਅੱਛਾ,
ਮੈਂ ਕਿਹਾ ਚੱਲ ਅੱਜ ਦੀ ਰਾਤ ਤਾਂ ਮੈਂ ਰਹਿ ਪੂੰਗੀ।
ਜੀ ਰੂ।
ਹੁਣ ਆਹ ਧੂੰਆਂ ਜਿਹਾ ਚੜਿਆ ਪਿਆ, ਟਾਈਮ ਤਾਂ ਹਜੇ ਕੁਛ ਵੀ ਨਹੀਂ ਹੋਇਆ। ਇਹਦੇ ਨਾਲ ਨਾ ਐਂ ਲੱਗਦਾ ਜਿਵੇਂ ਬਾਹਲਾ ਹੀ ਕਬੇਲਾ ਹੋਇਆ ਪਿਆ ਹੁੰਦਾ।
ਆਹੋ ਭਾਈ, ਜੇ ਦੂਰ ਵਿਆਹੀ ਹੋਵੇਂ ਤਾਂ ਕੋਈ ਮਹੀਨਾ ਵੀਹ ਦਿਨ ਪਾਵੇਂ, ਉਦੋਂ ਤਾਂ ਵਿਆਹਣ ਵੇਲੇ ਕੋਲੇ ਵਿਆਹਤੀ, ਬਹਿਣੀ ਵਾਲ ਵਿਆਹਤੀ, ਤੀਜੇ ਦਿਨ ਚੱਕਦੀ ਐ ਬੈਗ ਆ ਵੜਦੀ ਐ।
ਉਹ ਦੂਰ ਨੇੜੇ ਦੀ ਗੱਲ ਤਾਂ ਨਹੀਂ, ਜੇ ਕੋਈ ਕੰਮ ਜ਼ਰੂਰੀ ਐ ਭੈਣ ਨੂੰ ਫੇਰ ਹੀ ਆਈ ਐ।
ਹਾਂ, ਸੱਸ ਨੂੰ ਸੱਸ ਨੂੰ ਪੁੱਛ ਕੇ ਆਈਆਂ ਕਿ ਲਿਆਈ ਆ ਗਈ ਆਪ ਹੀ?
ਨਾ ਪੁੱਛ ਕੇ ਆਈ ਆ ਹੁਣ ਭਾਈ। ਹੁਣ ਮੇਰੇ ਤਾਂ ਸੱਸ ਹੈਗੀ, ਤੇਰੇ ਤਾਂ ਨਹੀਂ ਹੈਗੀ। ਤੂੰ ਤਾਂ ਵਗ ਜਾਨੀ ਆ ਬਿਨਾਂ ਪੁੱਛੇ, ਮੈਂ ਤਾਂ ਨਹੀਂ ਜਾ ਸਕਦੀ।
ਭੈਣੇ ਹੋਰ ਤਾਂ ਗੱਲਾਂ ਤੂੰ ਛੱਡ ਪਰੇ, ਰਹੇਂਗੇ ਤੂੰ ਹੈਗੀ, ਤੂੰ ਮੈਨੂੰ ਦੱਸ ਵੀ ਕਿਵੇਂ ਆਈ ਆ, ਮੈਨੂੰ ਤਾਂ ਚਿੰਤਾ ਰਹੂ ਮੈਂ ਖੇਤ ਜਾਵਾਂ ਕਿ ਨਾ ਜਾਵਾਂ।
ਮੈਂ ਕਿੱਥੇ ਜਾ ਕਿੱਥੇ ਜਾ ਸਕਦੀ ਆ ਮੈਂ? ਨਾ ਆਉਣ ਨੂੰ ਕੀ ਐ, ਹੁਣ ਹੋਰ ਉਹੀ ਗੱਲ ਬਟੋਰੀਆ ਲੈਣ ਆਈ ਐ, ਆ ਗਈ ਮਿਲਣ, ਤੜਕੇ ਵਗ ਜੂਗੀ ਉੱਠ ਕੇ।
ਮੈਂ ਤਾਂ ਨਾ ਤੈਨੂੰ
ਉਹ
ਆਈ ਐ ਇਹ।
ਮੇਰੀ ਗੱਲ ਤਾਂ ਮਗਰੋਂ ਸੁਣ ਲਿਓ, ਪਹਿਲਾਂ ਐਂ ਕਰੋ ਤੁਸੀਂ ਲੜ ਪਓ ਦੋਨੇ ਜਾਣੇ।
ਨਾ ਅਸੀਂ ਕਿੱਥੇ ਲੜਦੇ ਆਂ, ਕਿੱਥੇ ਲੜੇ ਆਂ?
ਜਦੋਂ ਮੈਂ ਤਾਂ
ਭੈਣੇ ਸਾਡੀ ਤਾਂ ਬੋਲਬਾਣੀ ਆਏ ਐ।
ਆ ਬੋਲਣਾ ਤਾਂ ਹੈਗਾ ਹੀ ਐ।
ਮੈਂ ਤਾਂ ਜਦੋਂ ਆਇਆ ਨਾ ਬਈ, ਤੁਸੀਂ ਐਂ ਕਲੇਸ਼ ਪਾਉਂਦੇ ਹੁੰਦੇ ਹੋ ਦੋਨੇ, ਇਦੋਂ ਨਾਲ ਤਾਂ ਮੈਂ ਨਾ ਹੀ ਆਉਂਦੀ।
ਫਿਰ ਨਾ ਆਉਂਦੀ, ਤੈਨੂੰ ਫੋਨ ਕਰਿਆ ਸੀ ਅਸੀਂ ਵੀ ਮਿਲ ਕੇ ਜਾ।
ਆਹ ਦੇਖ ਲੈ, ਸੁਣ ਲੈ ਲੈ।
ਉਹ ਕੋਈ ਕੰਮ ਆਉਂਦਾ ਬੰਦਾ ਫੇਰ ਹੀ ਆਉਂਦਾ, ਐਂ ਕਿੱਥੇ ਆਇਆ ਜਾਂਦਾ ਹੈਗਾ?
ਹਾਂ ਫਿਰ
ਤੂੰ ਤਾਂ ਐਵੇਂ ਮਰੀ ਜਾਨੀ ਆ ਆਪਦੀਆਂ।
ਨਾ ਕੰਮ ਨੂੰ ਕੰਮ ਤਾਂ ਫਿਰ ਫੋਨ ਤੇ ਦੱਸ ਦਿੰਦੀ, ਫੋਨ ਤੇ ਤੂੰ ਜਾ ਆਉਂਦਾ।
ਕੋਈ ਫੋਨ ਤੇ ਦੱਸਣ ਵਾਲੀ ਗੱਲ ਨਹੀਂ, ਭੈਣ ਤਾਂ ਹੁਣ ਨਹੀਂ ਦੱਸਦੀ, ਫੋਨ ਤੇ ਕੀ ਦੱਸ ਦਿੰਦੀ?
ਤੇ ਫੋਨ ਤੇ ਮੈਂ ਕੀ ਦੱਸਾਂ ਤੁਹਾਨੂੰ?
ਚੱਲ ਮੈਂ ਤਾਂ ਚਾਹ ਪਾਣੀ ਲਿਆਉਣੀ ਆ, ਪਾਣੀ ਲਿਆਉਣੀ ਆ ਤੇਰੇ ਖਾਤਰ। ਚਾਹ ਬਣਾਵਾਂ ਕਿ ਪਾਣੀ ਪੀ ਲੇਂਗੀ ਕੱਲਾ?
ਦੇਖ ਲੈ।
ਦੇਖ ਲੈ, ਜੇ ਤੇਰੀ ਮਰਜ਼ੀ ਹੈ, ਜੇ ਖੇਚਲਾ ਕਰ ਲੇਂਗੀ ਤਾਂ ਚਾਹ ਬਣਾ ਲਾ ਘੁੱਟ, ਜੇ ਨਹੀਂ
ਅੱਛਾ,
ਉਹ
ਖੇਚਲਾ ਹੁੰਦੀ ਫਿਰ ਪਾਣੀ ਲਿਆ ਦੇ।
ਲੈ ਮੈਂ ਤਾਂ ਦੋ ਕੱਪੜਿਆਂ ਦੀ ਤੈਅ ਕਰਨ ਬੈਠੀ ਸੀ, ਉਹਦੀਆਂ ਆ ਕੇ ਤੂੰ ਖੜ ਗਈ।
ਮਸਾਂ ਵਿਚਾਰੀ ਅੱਜ ਕੰਮ ਕਰਨ ਲੱਗੀ ਸੀ।
ਭੈਣੇ ਦੇਖ ਲਈਆਂ ਤੂੰ ਗੱਲਾਂ, ਕੀ ਗੱਲਾਂ ਕਰਦੀ ਐ ਇਹ।
ਨਾ ਬਾਈ, ਇਹਨੂੰ ਮਾੜੀ ਮੋਟੀ ਮੱਤ ਮੁੱਤ ਦੇ ਦਿਆ ਕਰ ਵੀ ਆਏ ਗਏ ਨਾ ਕਿਵੇਂ ਬੋਲਦੇ ਹੁੰਦੇ ਆ।
ਨਾ ਮੱਤ ਭੈਣੇ ਨੂੰ ਮੈਂ ਹੁਣ ਕੀ ਦੇਊਂਗਾ ਇਹਨੂੰ ਮੱਤ, ਹੁਣ ਮੱਤ ਇਹਨੂੰ ਆਈ ਪਈ ਹੈਗੀ।
ਨਾ ਮੈਂ ਤਾਂ ਐਂ ਕਹਿੰਦੀ ਸੀਗੀ ਵੀ ਸਾਡਾ ਤਾਂ ਨਾ ਬਾਈ ਘਰ ਜਮੀ ਡਿੱਗਣ ਵਾਲਾ ਹੋ ਰਿਹਾ ਕਮਰਾ, ਮੈਨੂੰ ਤਾਂ ਭਾਈ ਪੈਸੇ ਦਿਓ ਥੋੜੇ ਘਣੇ, ਮੈਂ ਤਾਂ ਆਪਦਾ ਕਮਰਾ ਖੜਾ ਕਰਨਾ।
ਭੈਣੇ ਕਿੰਨਾ ਸੋਹਣਾ ਤੁਹਾਡਾ ਕਮਰਾ ਹੈਗਾ, ਕਿੱਧਰ ਡਿੱਗਦਾ ਉਹ? ਆਪਣੇ ਦੇਖ ਲੈ ਬੈਠਕ ਵੀ ਕਿੱਦੇ ਦੀ ਖੜੀ ਐ।
ਓਹੋ, ਤੁਸੀਂ ਕਿਹੜਾ ਬੈਠਕ 'ਚ ਪੈਂਦੇ ਹੋ? ਅਸੀਂ ਤਾਂ ਉਹ ਕਮਰੇ 'ਚ ਪੈਂਦੇ ਆ। ਛੱਤ ਤਾਂ ਐ ਉੱਤੋਂ ਜਦੋਂ ਮੀਂਹ ਆ ਜਾਂਦਾ ਪਾਣੀ ਤਰੱਪ ਤਰੱਪ ਡਿੱਗਦਾ ਗਾ।
ਭੈਣੇ ਮੇਰੀ ਗੱਲ ਸੁਣ, ਜੇ ਅਸੀਂ ਨਹੀਂ ਪੈਂਦੇ, ਸਾਡਾ ਇਹ ਸਟੋਰ ਤਾਂ ਇਹ ਕਿੰਨਾ ਸਮਾਨ ਪਿਆ ਇਹ ਚ।
ਨਾ ਫਿਰ ਚਾਹੁੰਦਾ ਤਾਂ ਇਹ ਵੀ ਹੈਗਾ ਹੀ ਆ। ਨਾਲੇ ਮੇਰੀ ਗੱਲ ਸੁਣ, ਇਹ ਤਾਂ ਸਮਾਨ ਰੱਖਣ ਵਾਸਤੇ ਆ, ਅਸੀਂ ਤਾਂ ਫਿਰ ਵੀ ਬੰਦੇ ਆ, ਚਾਰ ਜੀ ਆ ਘਰੇ, ਜੇ ਛੱਤ ਦੇ ਥੱਲੇ ਆ ਗਏ ਉਹੀ ਗੱਲ ਮਗਰੋਂ ਕੀ ਕਰ ਲਓਗੇ?
ਭੈਣੇ ਤੁਹਾਡੇ ਕੋਲ ਥੋੜੇ ਬਹੁਤੇ ਪੈਸੇ ਹੈਗੇ ਨੇ?
ਥੋੜੇ ਬਹੁਤੇ ਤਾਂ ਸਾਡੇ ਕੋਲ ਹੈਗੇ ਨੇ। ਚੱਲ ਤੂੰ ਐਂ ਕਰ, ਮੈਂ ਬਾਹਲਾ ਨਹੀਂ ਤੈਨੂੰ ਕਹਿੰਦੀ, ਮੈਨੂੰ ਤਿੰਨ ਕੁ ਲੱਖ ਰੁਪਏ ਦਾ ਸਹਾਰਾ ਲਾ ਦੇ।
ਭੈਣੇ ਤੂੰ ਤਾਂ ਐਂ ਕਹਤਾ ਤਿੰਨ ਲੱਖ ਰੁਪਈਆ, ਜਿਵੇਂ ਤਿੰਨ ਹਜ਼ਾਰ ਦੀ ਗੱਲ ਹੁੰਦੀ ਐ।
ਨਾ ਤੈਨੂੰ ਤਿੰਨ ਲੱਖ ਰੁਪਏ ਭੈਣ ਤੋਂ ਵੀ ਵੱਧ ਆ, ਇਹੋ ਜਿਹੇ ਤਿੰਨ ਲੱਖ ਤਾਂ ਤੂੰ ਛੇ ਮਹੀਨੇ ਚ ਕਮਾ ਲੇਗਾ।
ਉਹ ਭੈਣੇ ਭੈਣੇ ਮੈਂ ਤੈਨੂੰ ਕੀ ਦੱਸਾਂ, ਇੱਕ ਤਾਂ ਜੀਰੀ ਘੱਟ ਹੋਈ ਐ, ਇੱਕ ਆਹ ਉੱਤੋਂ ਮਾੜੀ ਸਰਕਾਰ, ਜੀਰੀ ਚੱਕੀ ਨਹੀਂ ਕਾਟ ਤੇ ਜੀਰੀ ਵੇਚੀ ਹੈਗੀ, ਕੁਛ ਪੱਲੇ ਹੀ ਨਹੀਂ ਪਿਆ ਜਮਾ।
ਆਹੋ, ਮੇਰੇ ਵਾਰੀ ਤਾਂ ਉਹੀ ਗੱਲ ਹੱਥ ਤੁਹਾਡਾ ਤੰਗ ਹੀ ਹੁੰਦਾ ਆ। ਜਦੋਂ ਆਪਦੇ ਸਾਲੇ ਦੇ ਵਿਆਹ ਗਿਆ ਸੀ ਹਰਪ੍ਰੀਤ ਨਾਲ, ਕਿਵੇਂ ਉੱਥੇ ਵਿਆਹ 'ਚ ਪੈਸੇ ਸਿੱਟਦਾ ਸੀਗਾ ਉਦੋਂ ਨਹੀਂ ਸੋ।
ਉਹ ਭੈਣੇ ਫਿਰ ਹੁਣ ਤੂੰ ਕਹੀ ਤਾਂ ਜਾਨੀ ਐ, ਉੱਥੇ ਹੀ ਖਰਚ ਬਥੇਰਾ ਹੋ ਗਿਆ ਇਹਦੇ ਭੈਣ ਦਾ।
ਨਾ ਫਿਰ ਉੱਥੇ ਤਾਂ ਤੂੰ ਹੀ ਫਾਲਤੂ ਦਾ ਖਰਚ ਕਰਕੇ ਆਇਆ, ਜਿੱਥੇ ਲੋੜ ਹੁੰਦੀ ਉੱਥੇ ਤਾਂ ਦੋ ਰੁਪਏ ਦਿੰਦੇ ਨਹੀਂ ਹੈਗੇ ਤੁਸੀਂ।
ਭੈਣੇ ਮੇਰੀ ਗੱਲ ਸੁਣ ਲੈ, ਤੂੰ ਤਾਂ ਹੁਣ ਫਾਲਤੂ ਦਾ ਖਰਚ ਕਹੀ ਜਾਨੀ ਐ। ਹਰਪ੍ਰੀਤ ਦੇ ਭਰਾ ਦਾ ਵਿਆਹ ਸੀ, ਇਹ ਕੋਈ ਫਾਲਤੂ ਖਰਚਾ ਇਹ ਸਮਾਂ ਦੀ?
ਆਪ ਤਾਂ ਤੂੰ ਮੌਜ ਨਾਲ ਦਸ ਕਿੱਲੇ ਲਈ ਬੈਠਾ, ਮੈਨੂੰ ਉੱਥੇ ਤਿੰਨ ਕਿੱਲੇ ਵਾਲਿਆਂ ਦੇ ਵਿਆਹ ਤਾਂ ਨਾ ਉਹਨਾਂ ਦੇ ਉਹੀ ਗੱਲ ਕੁਛ, ਨਾ ਘਰ ਨਾ ਬਾਰ ਨਾ ਜ਼ਮੀਨ ਨਾ ਜਾਇਦਾਦ, ਦਸ ਹਜ਼ਾਰ ਰੁਪਏ ਉਹਦੀ ਤਨਖਾਹ ਗਈ, ਉਹੀ ਘਰੇ ਚੱਲ ਜਾਂਦੀ ਹੈ। ਮੈਂ ਤਾਂ ਭੁੱਖੀ ਮਰਦੀ ਆ ਭੁੱਖੀ।
ਭੈਣੇ ਮੇਰੀ ਗੱਲ ਸੁਣ ਲੈ, ਇਹਦਾ ਹੁਣ ਬਾਪੂ ਦੀ ਗਲਤੀ ਹੈ ਆਪਣੀ, ਉਹਨੇ ਤਾਂ ਮੁਲਾਜ਼ਮ ਲੱਭਿਆ ਸੀਗਾ, ਉਹ ਐਂ ਕਹਿੰਦਾ ਸੀ ਬਾਪੂ ਕਹਿੰਦਾ ਕਿ ਜਦੋਂ ਮੁਲਾਜ਼ਮ ਹੋਵੇ ਵਾਲੀ ਜ਼ਮੀਨ ਦੀ ਕੀ ਲੋੜ ਹੁੰਦੀ ਆ, ਹੁਣ ਮੇਰੇ ਦੱਸ ਕੀ ਸਾਰੇ ਐ।
ਆਹੋ ਆਹ ਦੇਖ ਲੈ ਮੁਲਾਜ਼ਮ ਧਰ ਧਰ ਭੁੱਲਦੀ ਆ ਮੈਂ, ਮੰਗਣ ਖਾਣ ਵਾਲੇ ਹੋਏ ਪਏ ਆ।
ਉਹ ਵਿਚਾਰੀ ਤਨਖਾਹ ਤਨਖਾਹ ਥੋੜੀ ਐ, ਬਾਪੂ ਨੂੰ ਤਨਖਾਹ ਦਾ ਪਤਾ ਨਹੀਂ ਸੀਗਾ। ਬਾਪੂ ਨੂੰ ਤਾਂ ਐ ਸੀਗਾ ਵੀ ਕਦੋਂ ਪੰਜਾਹ ਹਜ਼ਾਰ ਰੁਪਇਆ ਤਨਖਾਹ ਹੈ, ਉਹ ਬੰਦਾ ਸਾਰੀ ਪੰਜ ਹਜ਼ਾਰ ਰੁਪਇਆ ਲੈਂਦਾ।
ਚੱਲ ਬਾਪੂ ਨੇ ਤਾਂ ਨਹੀਂ ਸੋਚਿਆ ਕੁਛ, ਬਾਪੂ ਨੇ ਤਾਂ ਫਾਹਾ ਵੱਢਣਾ ਸੀ ਮੇਰਾ ਵੱਢਤਾ। ਤੂੰ ਤਾਂ ਸੋਚ ਲੈ ਮਾੜਾ ਮੋਟਾ ਮੈਨੂੰ ਸਹਾਰਾ ਲਾ ਦੇ ਕੋਈ, ਮੈਂ ਆਪਦਾ ਉਹੀ ਗੱਲ ਘਰ ਬਾਰ ਪਾ ਲਾ, ਮੇਰੇ ਜਵਾਕ ਤਾਂ ਬਚ ਰਹਿਣਗੇ।
ਭੈਣੇ
ਜੇ ਕਦੇ ਛੱਤ ਡਿੱਗ ਪਈ ਨਾ ਉੱਤੇ, ਉਹੀ ਗੱਲ ਨਾਲੇ ਤਾਂ ਮੇਰੇ ਜਵਾਕ ਹੱਥੋਂ ਜਾਣਗੇ।
ਭੈਣੇ ਮੇਰੀ ਗੱਲ ਸੁਣੋ, ਹੁਣ ਤੁਸੀਂ ਵਿਆਜ ਵੱਟੂ ਦੇ ਚੱਕ ਲਓ ਪੈਸੇ, ਹੁਣ ਮੈਂ ਤੁਹਾਨੂੰ ਪੈਸੇ ਤਿੰਨ ਲੱਖ ਰੁਪਇਆ ਕਿੱਥੋਂ ਦੇ ਦਿਆਂ?
ਨਾ ਭਰਾਵਾ ਵਿਆਜ ਤੇ ਚੱਕਾਂਗੇ, ਤਿੰਨ ਲੱਖ ਨਾਲ ਕੀ ਬਣਦਾ?
ਹਾਂ
ਕੁਛ ਵਿਆਜ ਤੇ ਚੱਕਾਂਗੇ, ਕੁਛ ਥੋੜੇ ਘਣੇ ਠੇਕੇ ਠੂਕੇ ਤੇ ਫੜ ਲਾਂਗੇ। ਤਿੰਨ ਕੁ ਲੱਖ ਰੁਪਏ ਤੂੰ ਦੇ ਦੇ, ਕੇਰਾਂ ਅਸੀਂ ਘਰ ਪਾਲ ਕੇ ਚੱਲ ਮੁਰੰਮਤ ਠਹਿਰ ਕੇ ਕਰ ਲਾਂਗੇ।
ਭੈਣੇ ਮੇਰੀ ਗੱਲ ਸੁਣ ਲੈ, ਜੇ ਤੁਸੀਂ ਕਮਰੇ ਹੀ ਪਾਉਣਾ ਉਹਦੀ ਛੱਤ ਬਦਲਣੀ ਹੈ, ਸਾਰੀ ਪੰਜਾਹ ਹਜ਼ਾਰ ਚ ਬਦਲੀ ਜਾਊ, ਕੋਠੀ ਪਾਉਣ ਨੂੰ ਹੁਣ ਤੁਸੀਂ ਫਿਰਦੇ ਹੋਗੇ।
ਨਾ ਇੱਕ ਕਮਰੇ ਨਾਲ ਕੀ ਬਣਦਾ ਭਾਈ? ਚਾਰ ਦਿਨਾਂ ਨੂੰ ਜਵਾਕ ਵੀ ਗੱਭਰੂ ਹੋਣਗੇ, ਕੋਈ ਰਿਸ਼ਤੇਦਾਰ ਆ ਜਾਂਦਾ ਭੈਣ ਭਾਈ, ਤਾਂ ਹੀ ਤਾਂ ਹੁਣ ਤੁਸੀਂ ਉੱਥੇ ਰਾਤ ਨਹੀਂ ਕੱਟਦੇ ਇੱਕ ਕਮਰੇ ਦਾ ਕਰਕੇ।
ਭੈਣੇ ਮੇਰੀ ਗੱਲ ਸੁਣ ਲੈ, ਹੁਣ ਮੈਂ ਤਾਂ ਖੇਤ ਜਾਣਾ, ਗੇੜਾ ਮਾਰ ਕੇ ਆਉਣਾ, ਤੂੰ ਮਗਰੋਂ ਹਰਪ੍ਰੀਤ ਨਾਲ ਗੱਲ ਕਰ ਲਈ, ਮੈਂ ਤੈਨੂੰ ਹਾਂ ਨਹੀਂ ਕਹਿੰਦਾ। ਤਿੰਨ ਲੱਖ ਨੂੰ ਮੈਂ ਹਾਂ ਕਹਿ ਦੂੰਗਾ, ਕੱਲ ਨੂੰ ਤੁਸੀਂ ਮੈਥੋਂ ਪੈਸੇ ਮੰਗੋ, ਮੈਨੂੰ ਤਾਂ ਆੜਤੀਏ ਨੇ ਪੈਸੇ ਦੇਣੇ ਨਹੀਂਗੇ।
ਚੱਲ ਤੇਰਾ ਤਾਂ ਜਵਾਬ ਸਵਾਲ ਦਾ ਮੈਨੂੰ ਲੱਗ ਗਿਆ ਪਤਾ, ਹਰਪ੍ਰੀਤ ਨੂੰ ਪੁੱਛ ਕੇ ਦੇਖਦੀ ਆ ਮੈਂ।
ਚੰਗਾ ਭੈਣੇ, ਮੈਂ ਤਾਂ ਜਾਣਾਗਾ।
ਆ ਆਉਂਦੀ ਆ ਚਾਹ ਲਈ।
ਹਾਂ, ਤੂੰ ਉਹਦੇ ਨਾਲ ਗੱਲ ਕਰ ਲਈ ਸਾਰੀ ਖੋਲ ਕੇ, ਜੇ ਉਹ ਹਾਂ ਕਹੂਗੀ ਤੇ ਫਿਰ ਮੇਰਾ ਕੋਈ ਜਵਾਬ ਵੀ ਨਹੀਂ ਹੈਗਾ।
ਠੀਕ ਆ ਠੀਕ ਆ, ਚੰਗਾ। ਆ ਦੇਖ ਲੈ ਲੈ ਜਿੱਧਰ ਵਗ ਜਾਓ ਭਾਈ ਤੀਵੀਆਂ ਦੀ ਚੱਲਦੀ ਆ, ਭੈਣ ਭਾਈ ਤਾਂ ਅੱਜ ਕੱਲ ਹੈ ਹੀ ਨਹੀਂ ਕਿਸੇ ਦਾ।
ਕੁੜੇ ਰਾਜ ਇੱਥੇ ਬੈਠੀ ਰਹੇਂਗੀ? ਰਾਜਵੀਰ ਉਰੇ ਆ ਜਾ, ਤੇਰਾ ਬਾਈ ਵਗ ਗਿਆ।
ਹਾਂ ਹਾਂ, ਬਾਈ ਤਾਂ ਵਗ ਗਿਆ।
ਆ ਜਾ ਉਰੇ, ਲੈ ਫੜ। ਹੁਣ ਤੂੰ ਰਹੇਂਗੀ ਹੈ?
ਹਾਂ, ਮੈਂ ਅੱਜ ਦੀ ਰਾਤ ਤਾਂ ਰਹੂੰਗੀ, ਫਿਰ ਮੈਂ ਤੜਕੇ ਵਗ ਜੂੰਗੀ।
ਚੱਲ ਤੜਕੇ ਵਗ ਜੀ, ਰਹਿ ਜਾ ਹੁਣ।
ਨਾ ਮੈਂ ਤਾਂ ਭਾਬੀ ਐਂ ਕਹਿੰਦੀ ਸੀ।
ਕੁੜੇ ਬੁੜੀ ਨਾਲ ਲੜ ਲੁੜ ਕੇ ਤਾਂ ਨਹੀਂ ਆਈ ਕਿਤੇ? ਕੋਈ ਗੱਲ ਤਾਂ ਨਹੀਂ?
ਨਾ ਨਾ, ਬੁੜੀ ਨੇ ਲੜ ਕੇ ਕਾਹਨੂੰ ਆਈ ਆਂ?
ਹੈਂ,
ਗੱਲ ਕਰ, ਜੇ ਤੁਸੀਂ ਨਾ ਮੇਰੀ ਗੱਲ ਦਾ ਹੱਲ ਕੀਤਾ ਨਾ ਕੋਈ, ਲੜ ਕੇ ਜ਼ਰੂਰ ਆ ਜੂ, ਮੈਂ ਤਾਂ ਇੱਥੇ ਹੀ ਬਹਿ ਜੂੰਗੀ ਫਿਰ ਆ ਕੇ।
ਇੱਥੇ ਹੀ ਬਹਿ ਜੂ ਆ ਕੇ? ਇਹੋ ਜੀ ਕੀ ਗੱਲ ਹੈ? ਜੇ ਗੱਲ ਦੱਸੇਂਗੀ ਭਈ ਫੇਰ ਹੀ ਪਤਾ ਲੱਗੂ।
ਭਾਈ ਹੁਣ ਤੈਨੂੰ ਕਿਹੜਾ ਗੱਲ ਦਾ ਪਤਾ ਨਹੀਂ, ਤੂੰ ਕਿਹੜਾ ਮੇਰੇ ਘਰੇ ਜਾ ਕੇ ਨਹੀਂ ਆਈ? ਮੇਰਾ ਤਾਂ ਕਮਰਾ ਜਮਾ ਡਿੱਗਣ ਵਾਲਾ ਹੋ ਰਿਹਾ, ਸਾਰੀ ਛੱਤ 'ਚ ਤੇੜ ਪੈ ਰਹੀ ਆ।
ਭਈ ਸ਼ਰਮ ਆਉਂਦੀ ਹੈ ਤੇਰੇ ਘਰੇ ਜਾਂਦਿਆਂ ਨੂੰ ਤਾਂ, ਮੇਰਾ ਤਾਂ ਜੀ ਨਹੀਂ ਕਰਦਾ ਜਾਣ ਨੂੰ। ਨਾ ਤੇਰੇ ਪੇਕਿਆਂ ਨੇ ਉਹੀ ਗੱਲ ਬਾਪੂ ਨੇ ਕਰਿਆ ਸੀਗਾ, ਮਾੜਾ ਮੋਟਾ ਤਾਂ ਦੇਖ ਲੈਂਦੇ, ਚੱਜ ਦਾ ਭਾਲ ਦਿੰਦੇ।
ਹੁਣ ਬਾਪੂ ਨੇ ਤਾਂ ਕਰਨ ਵਾਲੇ ਨੇ ਕਰਤਾ, ਕਰਕੇ ਆਪ ਤਾਂ ਮਰ ਗਿਆ, ਮੈਂ ਇੱਥੇ ਦੋਜ਼ਖ ਭਰਦੀ ਆ ਹੁਣ।
ਆਹੋ ਭਈ ਤੇਰੇ ਵਿਚੋਲੇ ਦਾ ਦੋਸ਼ ਹੈ ਸਾਰਾ, ਤੇਰੇ ਵਿਚੋਲੇ ਨੇ ਠੱਗੀ ਮਰਵਾਈ ਹੈ।
ਆਹੋ, ਵਿਚੋਲੇ ਨੇ ਠੱਗੀ ਮਰਵਾਈ ਆ।
ਹਾਂ, ਵਿਚੋਲੇ ਨੇ ਕੰਜਰ ਨੇ ਕਹਤਾ ਕਿ ਮੁੰਡਾ ਪੰਜਾਹ ਹਜ਼ਾਰ ਰੁਪਈਆ ਲੈਂਦਾ ਕਿ ਚਾਰ ਕਿੱਲੇ ਵਾਹਣ ਦੇਗੇ। ਬਾਪੂ ਲਾਲਚ ਚ ਆ ਗਿਆ, ਬਾਪੂ ਨੇ ਇੱਕ ਮੰਗ ਨਹੀਂ ਮੰਗਾਈ ਨਹੀਂ, ਕਹਿੰਦਾ ਭਾਈ ਮੈਂ ਤਾਂ ਐਂ ਕਰਤਾ, ਬਾਪੂ ਮੈਨੂੰ ਦੱਸਦਾ ਹੁੰਦਾ।
ਆਹੋ, ਬਾਪੂ ਨੇ ਤਾਂ ਕਰਿਆ ਤਾਂ ਚੰਗੇ ਮਾਰੀ ਨਹੀਂ ਸੀ, ਹੋ ਗਿਆ ਮਾੜਾ।
ਹਾਂ, ਹੋ ਗਿਆ ਮਾੜਾ।
ਤੇ ਮੈਂ ਤਾਂ ਨਾ ਤੈਨੂੰ ਐਂ ਕਹਿੰਦੀ ਸੀਗੀ ਵੀ ਅਸੀਂ ਨਾ ਹੁਣ ਘਰ ਪਾਉਣਾਗਾ, ਕੁਛ ਤਾਂ ਪੈਸੇ ਅਸੀਂ ਵਿਆਜ ਤੇ ਚੱਕਾਂਗੇ, ਕੁਛ ਅਸੀਂ ਠੇਕੇ ਦੇ ਫੜਾਂਗੇ, ਤੇ ਮੈਨੂੰ ਤਿੰਨ ਕੁ ਲੱਖ ਰੁਪਇਆ ਦੇ ਦਿਓ ਤੁਸੀਂ।
ਹਾਂ, ਤੇਰੇ ਬਾਈ ਨਾਲ ਗੱਲ ਨਹੀਂ ਕਰੀ?
ਬਾਈ ਨਾਲ ਗੱਲ ਕਰੀ ਆ, ਬਾਈ ਤਾਂ ਕਹਿੰਦਾ ਹਰਪ੍ਰੀਤ ਨੂੰ ਪੁੱਛ ਲੈ ਭਾਈ, ਜੇ ਉਹਨੇ ਹਾਂ ਕਰਤੀ ਤਾਂ ਹਾਂ, ਨਹੀਂ ਮੇਰੀ ਨਾ ਗਈ ਫਿਰ।
ਚੱਲ ਭਾਈ ਐਂ ਕਰ, ਤੂੰ ਘਰ ਪਾ, ਤੇਰੇ ਘਰ ਕੰਨੋਂ ਬਾਹਲੀ ਬੇਇੱਜ਼ਤੀ ਹੁੰਦੀ ਹੈ। ਸਾਡਾ ਤਾਂ ਕੋਈ ਰਿਸ਼ਤੇਦਾਰ ਜੇ ਐਂ ਕਹਦੇ ਨਾ ਵੀ ਤੇਰੀ ਨਣਦ ਕੋਲੇ ਚੱਲ ਗਏ, ਮੈਂ ਤਾਂ ਐਂ ਕਹਿ ਦਿੰਦੀ ਹਾਂ ਵੀ ਉਹ ਤਾਂ ਘਰੇ ਹੈ ਹੀ ਨੀ ਗੀ, ਉਹ ਤਾਂ ਗਈ ਹੋਈ ਹੈ ਕਿਤੇ।
ਇੱਕ ਕਮਰਾ, ਉੱਥੇ ਜਵਾਕ, ਉੱਥੇ ਬੇਬੇ, ਉੱਥੇ ਅਸੀਂ ਵਿੱਚ ਹੀ ਭਾਈ ਜੇ ਕੋਈ ਭੈਣ ਭਾਈ ਆਂਦਾ ਰਿਸ਼ਤੇਦਾਰ, ਉਹ ਸਾਰਾ ਸਮਾਨ ਸੱਲਾ ਇੱਕ ਕਮਰੇ ਦੇ ਵਿੱਚ, ਬਾਹਲਾ ਬੁਰਾ ਹਾਲ ਹੋਇਆ ਪਿਆ।
ਤੂੰ ਐਂ ਕਰ, ਜੇ ਤੇਰਾ ਬਾਈ ਦਿੰਦਾ ਲੈ ਜਾ ਪੈਸੇ, ਮੈਂ ਕਿਹੜਾ ਜਵਾਬ ਦਿੰਨੀ ਆ।
ਨਾ ਬਾਈ ਨੇ ਤਾਂ ਤੇਰੇ ਤੇ ਗੱਲ ਸਿੱਟਤੀ ਸਾਰੀ ਵੀ ਹਰਪ੍ਰੀਤ ਨੂੰ ਪੁੱਛ ਲਾ।
ਅੱਛਾ ਚੱਲ ਫਿਰ ਐ।
ਹਾਂ, ਨਾ ਮੈਂ ਆਈ ਨਹੀਂ ਕਹਿੰਦੀ ਹੈਗੀ, ਤਿੰਨ ਲੱਖ ਰੁਪਇਆ ਮੈਂ ਧਾਰਾ ਲੈ ਕੇ ਜਾਨੀ ਆ, ਮੈਥੋਂ ਬਾਹਲੇ ਤਾਂ ਨਹੀਂ ਮੁੜਨੇ, ਮੈਂ ਪੰਜਾਹ ਪੰਜਾਹ ਹਜ਼ਾਰ ਕਰਕੇ ਮੋੜ ਦੂੰਗੀ।
ਹਾਂ ਨਾ ਕੋਈ ਨਹੀਂ, ਥੋੜੇ ਥੋੜੇ ਕਰਕੇ ਮੋੜਦੀ। ਨਾਲੇ ਉਹੀ ਗੱਲ, ਜੇ ਪੰਜਾਹ ਹਜ਼ਾਰ ਨਾ ਮੋੜੇਂਗੀ ਫਿਰ ਕੀ ਗੱਲ ਹੈ, ਤੇਰਾ ਘਰ ਬਣ ਜਿਹੜੀ, ਤੇਰੇ ਘਰ ਕੰਨੋਂ ਤਾਂ ਬਾਹਲੀ ਕਚਾਈ ਹੁੰਦੀ ਭੈਣੇ ਸਾਨੂੰ।
ਠੇਕੇ ਤੇ ਮੋੜਦਿਆ ਕਰਾਂਗੇ ਭਾਈ, ਜਿਵੇਂ ਠੇਕਾ ਆਇਆ ਕਰੂ। ਹੋਰ ਘਰ ਦਾ ਤਾਂ ਬੁਰਾ ਹਾਲ ਹੋਇਆ ਪਿਆ, ਕੰਧਾਂ 'ਚੋਂ ਨਾ ਰੇਤਾ ਨਿਕਲਿਆ ਪਿਆ।
ਹਾਂ ਆ ਦੇਖ ਲੈ, ਪਿੱਛੇ ਜੇ ਮੇਰੀ ਮਾਂ ਜੋ ਦੀਵਾਲੀ ਲੈ ਕੇ ਆਈ ਹੈ ਨਾ, ਮੇਰੀ ਮਾਂ ਕਹਿੰਦੀ ਕੁੜੇ ਤੇਰੀ ਨਣਦ ਕੋਲੇ ਚੱਲ ਕੇ ਆਈਏ ਕਿ ਆਪਾਂ ਉਹਨੂੰ ਵੀ ਫੜਾਇਆ ਆਵਾਂਗੇ ਦੀਵਾਲੀ। ਮੈਂ ਕਿਹਾ ਮਾਂ ਤੂੰ ਹੀ ਫੜਾ ਜਾ, ਅਸੀਂ ਆਪ ਹੀ ਫੜਾ ਆਵਾਂਗੇ।
ਆਹੋ, ਸਾਰੇ ਰਿਸ਼ਤੇਦਾਰ ਐਂ ਕਰਦੇ ਆ, ਕਚਾਈ ਮੰਨਦੇ ਆ, ਕੋਈ ਨਹੀਂ ਆਉਂਦਾ ਹੈਗਾ।
ਫਿਰ ਲੈ ਕੇ ਕਿਹਨੂੰ ਜਾਈਏ, ਗਾਂਦਰ ਬੈਠਣ ਨੂੰ ਤਾਂ ਥਾਂ ਨਹੀਂ।
ਭਾਈ ਸੁੱਖ ਨਾਲ ਜਦੋਂ ਹੁਣ ਉਹੀ ਗੱਲ ਘਰ-ਬਾਰ ਪਾ ਲਿਆ, ਆਪ ਨੂੰ ਵੀ ਸੋਚ ਆ, ਇੱਥੇ ਹੋਰ ਕੀ ਰਹਿ ਜਾਣਾ, ਘਰ-ਬਾਰ ਹੀ ਆ ਇਕੱਲਾ, ਚਾਰ ਰਿਸ਼ਤੇਦਾਰ ਭੈਣ ਭਾਈ ਆ ਜਾ ਕਰਨਗੇ।
ਆਹੋ, ਹੁਣ ਤਾਂ ਅੱਜ ਕੱਲ ਤਾਂ ਐ ਹੋ ਰਿਹਾ ਰਿਵਾਜ, ਜਿਵੇਂ ਕਹਿੰਦੇ ਹੁੰਦੇ ਆ, ਜ਼ਮੀਨ ਨਹੀਂ ਦੇਖਦਾ ਕੋਈ, ਜ਼ਮੀਨ ਤਾਂ ਭਾਵੇਂ ਅਗਲੇ ਕੋਲੇ ਘੱਟ ਹੋਵੇ, ਅਗਲੇ ਦੀ ਕੋਠੀ ਚਮਕਦੀ ਹੋਵੇ।
ਅਗਲਾ ਤਾਂ ਕੋਠੀਆਂ ਦੇਖਦਾ ਹੈ, ਸਹੀ ਗੱਲ ਆ ਤੇਰੀ।
ਹਾਂ ਆਹੋ, ਤੇ ਬਾਈ ਤਾਂ ਉਹੀ ਗੱਲ ਆ ਨਾ, ਬਾਈ ਨੂੰ ਐ ਕਹਿੰਦੇ ਵੀ ਕਿਸੇ ਹੋਰ ਕੰਮ ਤੇ ਲੱਗ ਜਾ, ਦਸ ਹਜ਼ਾਰ ਤੇ ਕਿੰਨਾ ਕੁ ਚਿਰ ਤੁਰਿਆ ਫਿਰੇਗਾ?
ਹੁਣ ਉਹੀ ਗੱਲ ਸਾਨੂੰ ਤਾਂ ਨਾ ਭਾਈ ਤੇ ਪਤਾ ਨਹੀਂ ਭੈਣੇ ਉਹਨੂੰ ਤਾਂ ਕੀ ਦਿਸਿਆਗਾ, ਉਹ ਤਾਂ ਉੱਥੋਂ ਹਲਦਾ ਹੀ ਨਹੀਂ ਹੈਗਾ।
ਹਾਂ,
ਹੁਣ ਜ਼ਮੀਨ ਵੀ ਠੇਕੇ ਤੇ ਲਾ ਕੇ ਤਿੰਨ ਕਿੱਲੇ ਬਾਣਦੇ ਨੇ, ਜੇ ਉਹਨਾਂ ਨੂੰ ਵਾਹ ਲਿਆ ਕਰਨ ਮਾੜੀ ਮੋਟੀ ਕੋਈ ਫਸਲ ਹੋ ਜੇ ਤਾਂ ਦੋ ਰੁਪਏ ਵੱਧ ਆ ਜਾ ਕਰਨ।
ਉਹੀ ਗੱਲ ਭਾਈ, ਆ ਬਾਹ ਕੇ ਖੇਤਾਂ ਚੋਂ ਕੀ ਨਿਕਲਦਾ? ਕੁਛ ਨਹੀਂ, ਐਤਕੀ ਜੀਰੀਆਂ ਵਿਕੀਆਂ ਨਹੀਂ, ਦੇਖ ਲੈ ਬੁਰਾ ਹਾਲ ਹੈ, ਮੰਡੀਆਂ ਜਾ ਕੇ ਦੇਖ।
ਅੱਗੇ ਬਾਈ ਨੂੰ ਕਹਿ ਕੇ ਹਟੀਆਂ ਵੀ ਮੈਨੂੰ ਤਾਂ ਤਿੰਨ ਕਿੱਲੇ ਵਾਲਿਆਂ ਦੇ ਸਿੜਤਾ ਭਾਈ, ਮੈਂ ਤਾਂ ਭੁੱਖੀ ਮਰਦੀ ਆ, ਸੋਨੂੰ ਕਦੇ ਬੋਲ ਕੇ ਨਹੀਂ ਸੁਣਾਇਆ, ਮੈਂ ਆਪੇ ਉੱਥੇ ਤੰਗੀਆਂ ਕੱਟਦੀਆਂ, ਕਦੇ ਕੋਈ ਕਦੇ ਕਿਵੇਂ ਕਦੇ ਕਿਵੇਂ, ਪਰ ਸੋਨੂੰ ਤਾਂ ਨਹੀਂ ਤੰਗੀ ਦਿੱਤੀ ਕਦੇ ਕਿਸੇ ਗੱਲ ਦੀ।
ਹਾਂ ਚੱਲ ਸਾਨੂੰ ਤਾਂ ਨਹੀਂ ਦਿੱਤੀ, ਐਡੀ ਕਿੱਡੀ ਕੁ ਗੱਲ ਆ ਫਿਰ, ਤੂੰ ਪੈਸਿਆਂ ਵਾਰੀ ਐਡਾ ਮੂੰਹ ਮੋਟਾ ਕਰੀ ਬੈਠੀ ਐ, ਲੈ ਜੀ ਪੈਸੇ। ਜਾਂ ਤਾਂ ਐ ਕਹਿ ਵੀ ਹਰਪ੍ਰੀਤ ਜਵਾਬ ਦਿੰਦੀ ਐ, ਭਰਜਾਈਆਂ ਵਰਗੀ ਤਾਂ ਮੈਂ ਹੈ ਵੀ ਨਹੀਂ।
ਚੱਲ ਫੇਰ ਤਾਂ ਠੀਕ ਆ, ਮੈਨੂੰ ਤਾਂ ਹਾਈ ਟੈਨਸ਼ਨ ਹੋਈ ਪਈ ਸੀ ਵੀ ਹਰਪ੍ਰੀਤ ਕਿਤੇ ਜਵਾਬ ਨਾ ਦੇ ਦੇ।
ਲੈ ਜਵਾਬ ਕਿਵੇਂ ਦੇਊਂਗੀ ਤੈਨੂੰ? ਸੰਗਾ ਸਾਡੀ ਤਾਂ ਕਮਲ ਗਈ ਇੱਜ਼ਤ ਬਣੂਗੀ, ਤੇਰਾ ਘਰ ਬਣ ਜੂਗਾ।
ਮੈਨੂੰ ਤਾਂ ਬੇਬੇ ਤੇ ਵੀ ਸ਼ੱਕ ਹੋ ਗਿਆ ਮੇਰੀ ਸੱਸ ਤੇ ਵੀ ਕਿਤੇ ਮੈਥੋਂ ਐਵੇਂ ਤਾਂ ਨਹੀਂ ਮੰਗਾਈ ਜਾਂਦੀ।
ਹਾਂ
ਗੱਲ ਕਰ ਸਿਆਣੇ ਬੰਦੇ ਦੀ ਗੱਲ ਸਹੀ ਹੁੰਦੀ ਆ। ਉਹ ਕਹਿੰਦੀ ਭਾਈ ਪੈਸੇ ਤਾਂ ਭੈਣ ਭਾਈ ਹੁਣ ਜਦੋਂ ਉਹੀ ਗੱਲ ਭੈਣ ਭਾਈ ਨਾਲ ਕੰਮ ਆਊਗਾ ਤੇ ਹੋਰ ਕੌਣ ਕੰਮ ਆਊਗਾ, ਮੋੜ ਦਾਂਗੇ ਹੌਲੀ ਹੌਲੀ, ਤੇਰਾ ਤੁਸੀਂ ਘਰ ਪਾ ਲਓ।
ਹਾਂ, ਨਾਲੇ ਫਿਰ ਐਂ ਦੇਖ, ਜੇ ਕੁੜੀਆਂ ਨੂੰ ਲੋੜ ਹੋਵੇ, ਕੁੜੀਆਂ ਪੇਕੀਆਂ ਹੁੰਦੀਆਂ, ਭਰਾ ਤੱਕ ਦੀ ਆਸ ਹੁੰਦੀ ਐ।
ਚੱਲ ਫਿਰ ਮੇਰੀ ਗੱਲ ਸੁਣ ਹਰਪ੍ਰੀਤ, ਹੁਣ ਤਾਂ ਫਿਰ ਮੈਂ ਰਾਤ ਨਹੀਂ ਰਹਿੰਦੀ, ਮੈਂ ਤਾਂ ਖੁਸ਼ਖਬਰੀ ਜਾ ਕੇ ਬੇਬੇ ਨੂੰ ਦੇਵਾਂ ਤੇ ਤੁਸੀਂ ਫਿਰ ਨਾ ਜਾ ਕੇ ਮੈਨੂੰ ਪੈਸੇ ਫੜਾ ਆਇਓ।
ਹਾਂ ਹਾਂ, ਤੂੰ ਹੁਣ ਤੜਕੇ ਵਗ ਜੀ, ਹੁਣ ਤੂੰ ਰਾਤ ਨੂੰ ਜਾਏਂਗੀ?
ਕਾਹਨੂੰ ਕਾਹਨੂੰ ਹੁਣ ਫਿਰ ਮੈਨੂੰ ਤਾਂ ਚਾਅ ਚੜਿਆ ਪਿਆ। ਚੱਲ ਹੁਣ ਬਾਈ ਨਾਲ ਵੀ ਗੱਲ ਹੋ ਗਈ।
ਆਹੋ, ਹੁਣ ਛੀ ਵਾਲੀ ਬੱਸ ਆਉਣ ਵਾਲੀ ਏ, ਆਧਾਰ ਕਾਰਡ ਨਾਲ ਲੈ ਕੇ ਆਈ ਹੋਏਂਗੀ, ਉੱਤੇ ਚੜ ਜਾ, ਕਿਰਾਇਆ ਵੀ ਨਾ ਲਾਇਆ ਕਰ।
ਆਹੋ ਬੇਬੇ ਨੂੰ ਜਾ ਕੇ ਖੁਸ਼ਖਬਰੀ ਦੇਵਾਂ ਮੈਂ, ਤੇ ਤੂੰ ਤੇ ਬਾਈ ਦੋਨੇ ਆ ਜਿਓ ਤੁਸੀਂ।
ਕੋਈ ਨਹੀਂ, ਦੇ ਦਿਆਂਗੇ ਪੈਸੇ ਤੈਨੂੰ।
ਚੱਲ ਚੰਗਾ ਭਾਈ, ਧੰਨਵਾਦ ਤੇਰਾ। ਮੈਂ ਤਾਂ ਉਹੀ ਗੱਲ ਮਸਾਂ ਆਸ ਕਰਕੇ ਆਈ ਸੀਗੀ, ਮੈਂ ਕਿਹਾ ਕਿਤੇ ਜਵਾਬ ਨਾ ਦੇ ਦੇ।
ਧੰਨਵਾਦ ਤਾਂ ਕਾਹਦਾ, ਲੈ ਘਰ ਦੀ ਧੀ ਐ, ਫਿਰ ਕੀ ਗੱਲ ਐ? ਨਾ ਇਹ ਦੇਖੋ, ਜੇ ਮੈਂ ਆਪਦੇ ਪੇਕਿਆਂ ਤੋਂ ਮੰਗਾ, ਮੇਰੇ ਪੇਕੇ ਮੈਨੂੰ ਜਵਾਬ ਦੇ ਦੇਣ, ਮੇਰਾ ਕਿੰਨਾ ਮਨ ਭੈੜਾ ਹੋਊਗਾ।
ਨਾਲੇ ਤੈਨੂੰ ਪਤਾ ਹਰਪ੍ਰੀਤ ਪੇਕਿਆਂ ਤਾਂ ਹੀ ਜ਼ੋਰ ਹੁੰਦਾ।
ਹਾਂ, ਪੇਕਿਆਂ ਦਾ ਹੀ ਜ਼ੋਰ ਹੁੰਦਾ ਕੁੜੀਆਂ ਦਾ ਤਾਂ।
ਹਾਂ ਹੋਰ ਹੁਣ ਮੈਂ ਬਗਾਨੇ ਤੋਂ ਕੀ ਤੋਂ ਮੰਗ ਲਾਂ, ਅਗਲਾ ਬੇਇੱਜ਼ਤੀ ਕਰ ਦੂਗਾ।
ਹਾਂ, ਨਾ ਨਾ, ਕਿਉਂ ਬੇਇੱਜ਼ਤੀ ਕਰਾਉਣੀ ਕਮਲ ਕੇ, ਜਦੋਂ ਅਸੀਂ ਹੈਗੇ ਆ। ਜਾਂ ਤਾਂ ਐ ਕਹੇ ਵੀ ਤੈਨੂੰ ਜਵਾਬ ਦਿੰਦੇ ਆ, ਮੈਂ ਤੈਨੂੰ ਐ ਕਹਿ ਦਿੰਦੀ ਆ ਵੀ ਭਾਈ ਬੁੜੀ ਨਾਲ ਲੜ ਕੇ ਨਾ ਹੀ ਦੇਖੋ, ਊਂ ਰਾਜੀ ਖੁਸ਼ੀ ਭਾਵੇਂ ਸਾਡੇ ਕੋਲੇ ਦਸ ਦਿਨ ਲਾ ਜਾ।
ਚੱਲ ਠੀਕ ਆ, ਮੇਰੀ ਗੱਲ ਸੁਣ, ਚੱਲ ਆਏ ਤਾਂ ਕਈ ਵਾਰੀ ਗੁੱਸੇ ਮਸਾਲੇ ਵੀ ਹੋ ਜਾਂਦੇ ਆ, ਫਿਰ ਹੋਰ ਕੀ ਕਰਗੇ,
ਮੈਨੂੰ ਪਤਾ ਹੈ, ਮਾਸੀ ਮੈਨੂੰ ਦੱਸਦੀ ਹੁੰਦੀ ਹੈ, ਕਹਿੰਦੀ ਗੱਲ ਗੱਲ ਤੇ ਮਿਹਣੇ ਮਾਰਦੀ ਹੈ ਕਿ ਮੈਂ ਗਰੀਬਾਂ ਦੇ ਵਿਆਹ ਤੇ ਤੁਹਾਡਾ ਟੁੱਟਿਆ ਕਮਰਾ।
ਤੇ ਫਿਰ ਹੋਰ ਕੀ ਕਰਾਂ, ਜਦੋਂ ਭਾਈ ਤੰਗੀ ਆਉਂਦੀ ਆ ਫਿਰ ਕਹਿਣਾ ਹੀ ਪੈਂਦਾ
ਤੇ ਫਿਰ ਹੁਣ ਉਹੀ ਗੱਲ, ਪਹਿਲਾਂ ਐ ਦੇਖੋ, ਤੇਰੀ ਸੱਸ ਨੇ ਵੀ ਵਿਚਾਰੀ ਨੇ ਟਾਈਮ ਪਾਸ ਉਸੇ ਕਮਰੇ 'ਚ ਹੀ ਕਰਿਆ।
ਨਾ। ਹੁਣ ਫਿਰ ਜਦੋਂ ਪੈਸੇ ਦੇਵੋਗੇ ਤੁਸੀਂ ਕੋਠੀ ਪਾਵਾਂਗੇ, ਫਿਰ ਵੀ ਮੈਂ ਤਾਂ ਟੌਰ ਨਾ ਕਿਹਾ ਕਰੂੰਗੀ।
ਹਾਂ, ਮੈਨੂੰ ਐ ਦੱਸ, ਤੇਰੀ ਸੱਸ ਕੰਨੀ ਦੇਖ ਕੇ ਦੇਖਿਆ ਕਰ। ਉਹੀ ਗੱਲ, ਤੂੰ ਤਾਂ ਇੱਕ ਜਵਾਕ ਨਹੀਂ ਪਾਲ ਸਕਦੀ, ਤੇਰੀ ਸੱਸ ਦੇ ਤਿੰਨ ਕੁੜੀਆਂ ਸੀ, ਚਾਰ ਚਾਰੇ ਧੀਆਂ ਉੱਥੇ ਪੈਂਦੀਆਂ ਸੀ ਨਾ, ਬੇਬੇ ਪੈਂਦੀ ਸੀ ਵਿਚਾਰੀ ਤੇਰੀ, ਤੇ ਉਹੀ ਗੱਲ ਉਹਨਾਂ ਨੇ ਵੀ ਟਾਈਮ ਪਾਸ ਕਰੇ, ਉਹਨਾਂ ਵੇਲੇ ਵੀ ਟਾਈਮ ਹੀ ਸੀ।
ਚੱਲ ਭਾਈ ਉਹਨਾਂ ਨੇ ਤਾਂ ਕਰ ਲਿਆ, ਹੁਣ ਆਪਦੀ ਵੀ ਅੱਧੀ ਲੰਘ ਗਈ, ਮੈਨੂੰ ਤਾਂ ਜਵਾਕਾਂ ਦੀ ਫਿਕਰ ਐ।
ਫਿਕਰ ਤਾਂ ਹੁੰਦੀ ਹੈ, ਮੈਂ ਤੈਨੂੰ ਦੱਸਾਂ, ਮੈਂ ਦੇਖਣਾ ਚਾਹੀਦਾ ਵੀ ਜਿਵੇਂ ਮੇਰੀ ਸੱਸ ਨੇ ਟਾਈਮ ਪਾਸ ਕਰਿਆ ਉਵੇਂ ਕੁਛ ਟਾਈਮ ਮੈਂ ਵੀ ਕਰਾਂ। ਕੋਈ ਗੱਲ ਨਹੀਂ, ਤੂੰ ਬਥੇਰੇ ਸਾਲ ਲੰਘਾ ਲੈ, ਤੂੰ ਵੀ ਚੰਗੀ ਐ, ਤੇਰੀ ਸੱਸ ਵੀ ਚੰਗੀ ਐ।
ਚੱਲ ਚੰਗਾ ਭਾਬੀ, ਮੈਂ ਜਾਨੀ ਆ ਹੁਣ, ਤੇ ਮੈਂ ਨਾ ਤੁਹਾਡੇ ਵਾਸਤੇ ਵਧੀਆ ਦਾਲ ਪਾਣੀ ਬਣਾ ਕੇ ਰੱਖੂੰ, ਤੁਸੀਂ ਤੜਕੇ ਆ ਜਿਓ।
ਹਾਂ ਹਾਂ ਹੋ ਬਸ ਫੇਰ ਉੱਡ ਲਿਆ ਕਰਾਂ ਤੜਕੇ। ਫਿਰ ਹੁਣ ਤੇਰੇ ਬਾਈ ਨੂੰ ਪੁੱਛ ਕੇ ਆਉਂਗੀ, ਤੇਰੇ ਬਾਈ ਨੂੰ ਤਾਂ ਆ ਜਾਣ ਦੇ, ਤੇਰੇ ਬਾਈ ਤਾਂ ਡਰਦਾ ਉੱਡ ਗਿਆ।
ਚੱਲ ਠੀਕ ਆ, ਚੰਗਾ। ਐਂ ਤਾਂ ਮੈਨੂੰ ਪਤਾ ਜੇ ਤੇਰੀ ਹਾਂਗੀ, ਜੇ ਤੂੰ ਤੁਰੇਂਗੀ ਬਾਈ ਤਾਂ ਉਹਦੀ ਤੁਰਪੂ ਤੇਰੇ ਨਾਲ।
ਮੈਨੂੰ ਪਤਾ ਹੈ ਤੇਰਾ ਬਾਈ ਡਰਦਾ ਹੀ ਭੱਜ ਗਿਆ, ਉਹਨੂੰ ਐ ਵੀ ਕਿਤੇ ਹਰਪ੍ਰੀਤ ਜਵਾਬ ਨਾ ਦੇ ਦੇ।
ਜਵਾਬ ਨਾ ਦੇ ਦੇ।
ਹਾਂ।
ਚੱਲ ਚੰਗਾ ਭਾਬੀ, ਮੇਰੀ ਬੱਸ ਲੰਘਦੀ ਆ।
ਚੰਗਾ ਚੰਗਾ ਭਾਈ, ਵਗ ਜਾ।
ਚੰਗਾ, ਮੈਂ ਜਾਨੀ ਆ।
ਦੇਖ ਲੈ ਫੇਰ ਛੇਤੀ ਕਾਹਲੀ ਹੋ ਜਾਂਦੀ ਏ। ਚੱਲ ਮੈਂ ਤਾਂ ਕੀ ਜਵਾਬ ਦੇਣਾ ਸੀ, ਉਹੀ ਗੱਲ ਆ, ਧੀਆਂ ਨੂੰ ਤਾਂ ਜਿੰਨਾ ਦੇ ਕਹਿੰਦੇ ਓਨਾ ਹੀ ਹੁੰਦਾ, ਓਨੀ ਇਹਨਾਂ ਦੇ ਕਰਮਾਂ ਦਾ ਖੂੰਜਾ ਹੋਰ ਜੰਮਿਆ ਹੁੰਦਾ। ਦੇ ਦਿਆਂਗੇ ਤਿੰਨ ਲੱਖ ਦੀ ਕੀ ਗੱਲ ਐ, ਨਾ ਕਹਿੰਦੀ ਮੋੜ ਦਿਆਂਗੇ। ਚੱਲ ਜਿਹੜੇ ਮੋੜੂ ਮੋੜੂ, ਕੋਈ ਗੱਲ ਨਹੀਂ। ਚਾਹ ਦੀ ਘੁੱਟ ਵੀ ਨਹੀਂ ਪੀ ਕੇਗੀ।
ਲੈ ਦਾਲ ਧਰਤੀ, ਆਟਾ ਗੁੰਨਤਾ, ਹੁਣ ਚੱਲ ਮੁੰਡੇ ਦੀਆਂ ਰੋਟੀਆਂ ਨੇ ਚਾਰ, ਬਸ ਆ ਜੂਗਾ ਆਪਦੇ ਭਾਈ ਥਰਮਲ ਚੋਂ ਤੇ ਬਸ ਮੈਂ ਆਪਦੀਆਂ ਲਾ ਲੂੰਗੀ। ਤੇ ਚੱਲ ਹੁਣ ਉਹ ਰਾਜਵੀਰ ਤਾਂ ਅੱਜ ਆਉਂਦੀ ਨਹੀਂ, ਕਹਿੰਦੀ ਮੈਂ ਤਾਂ ਸਵੇਰੇ ਆਉਂਗੀ। ਚੱਲ ਆਪਦੇ ਦੋਨੇ ਮਾਂ ਪੁੱਤ ਚੱਲ ਖਾ ਲਾਂਗੇ। ਚੱਲ ਕਿਹੜਾ ਹੁਣ ਬਸ ਲਾਹੂੰਗੀ ਦੋ ਰੋਟੀਆਂ ਆਪਦੀਆਂ।
ਬੇਬੇ।
ਕੁੜੇ ਭਾਈ, ਤੂੰ ਤਾਂ ਕਹਿੰਦੀ ਸੀ ਮੈਂ ਸਵੇਰੇ ਆਉਂਗੀ, ਤੂੰ ਆ ਵੀ ਗਈ।
ਆ ਗਈ ਬੇਬੇ, ਚਾਚ ਮੈਥੋਂ ਤਾਂ ਰਿਹਾ ਨਹੀਂ ਗਿਆ, ਵਧਾਈਆਂ ਤੈਨੂੰ।
ਵਧਾਈਆਂ ਭਾਈ, ਰੱਬ ਤੈਨੂੰ ਵਧਾਵੇ। ਹਾਂ ਕਰਤੀ?
ਹਾਂ ਕਰਤੀ ਹਰਪ੍ਰੀਤ ਨੇ, ਬਾਈ ਤਾਂ ਜਵਾਬ ਜਿਹਾ ਦੇ ਗਿਆ ਸੀਗਾ।
ਲੈ ਤੂੰ ਤਾਂ ਆਂਹਦੀ ਸੀ, ਕਹਿੰਦੀ ਕਿ ਨਾ ਕਿ ਮੈਂ ਨਹੀਂ ਮੰਗਦੀ, ਕਿ ਤਿੰਨ ਲੱਖ ਮੈਨੂੰ ਕਿੱਥੋਂ ਦੇ ਦੇਣਗੇ। ਲੈ ਹਾਏ, ਫਿਰ ਆਪਣਾ ਕੰਮ ਬਣ ਗਿਆ।
ਨਾ ਹਰਪ੍ਰੀਤ ਨੇ ਤਾਂ ਕਿਹਾ, ਕਹਿੰਦੀ ਘਰ ਵਿੱਢ ਲਾ ਭਾਈ, ਜਿੰਨੇ ਲੱਗੇ ਕੋਈ ਨਹੀਂ ਲਾ ਦਾਂਗੇ।
ਚੱਲ ਫਿਰ ਤਾਂ ਵਧੀਆ ਰਹੇਗੀ ਨਾ, ਤੂੰ ਤਾਂ ਆਂਹਦੀ ਕਹਿੰਦੀ ਹਰਪ੍ਰੀਤ ਨੇ ਦੇਣੀ ਨਹੀਂ ਪੈਸੇ।
ਹਾਂ, ਤੂੰ ਐਂ ਕਰ ਬੇਬੇ ਹੁਣ ਜਿੱਤੋਂ ਵਿਆਜ ਤੇ ਫੜਨੇ ਆ ਥੋੜੇ ਘਣੇ ਉਹ ਫੜ ਲੈ, ਕੁਛ ਆਪਣੇ ਠੇਕੇ ਦੇ ਆ ਜਾਣਗੇ ਤੇ ਕੁਛ ਇਹ ਥਰਮਲ ਚੋਂ ਫੜ ਲੂਗਾ ਵੱਧ ਪੈਸੇ। ਪੰਜ ਛੇ ਲੱਖ ਰੁਪਏ ਨਾਲ ਤਾਂ ਆਪਣਾ ਵਧੀਆ ਘਰ ਬਣ ਜੂਗਾ।
ਨਾ ਵਧੀਆ ਬਣ ਜੂ ਭਾਈ, ਪੰਜ ਛੇ ਲੱਖ ਦਾ ਬਹੁਤ ਹੁੰਦਾਗਾ।
ਜਗ੍ਹਾ ਹੁਣ ਆਪਣੇ ਕੋਲੇ ਦੇਖਾ ਹੈਗੀ ਹੈ ਥੋੜੀ ਜੀ, ਤੇ ਕਿ ਆਪਾਂ ਕਮਰੇ ਪਾ ਲਾਂਗੇ।
ਥਾਂ ਤਾਂ ਆਪਣੇ ਕੋਲ ਹੈਗਾ ਗਾ। ਚੱਲ ਕਿਹੜਾ ਆਪਣਾ ਘਰ ਪਏ ਜੇ, ਥਾਂ ਤਾਂ ਖੈਰ ਹੈਗਾ, ਚੱਲ ਉਹਨੇ ਨਾਲ ਹੀ ਆਪਾਂ ਕਿਹੜਾ ਡੰਗ ਲਾ ਲਾਂਗੇ। ਚੱਲ ਵਧੀਆ, ਮੈਂ ਤੈਨੂੰ ਆਖਿਆ ਨੀ, ਮੈਂ ਕਿਹਾ ਰਿਸ਼ਤੇਦਾਰੀ ਮਦਦ ਲ- ਮਦਦ ਲਵਾਉਂਦੇ ਹੁੰਦੇ ਨੇ ਭੈਣ ਭਾਈ ਨੂੰ, ਇਹਨਾਂ ਦੀ ਸਹਾਰਾ ਹੁੰਦਾ ਰਿਸ਼ਤੇਦਾਰਾਂ ਦਾ।
ਹਾਂ ਹਾਂ, ਤੂੰ ਐਂ ਕਰ ਬੇਬੇ, ਰੋਟੀ ਤਾਂ ਲਾਉਣੀ ਆ ਦੇਖ ਮੈਂ ਤੇ ਤੂੰ ਜਿੰਨਾ ਤੇ ਆਪਣਾ ਬਾਹਰ ਨੀ ਠੇਕੇ ਤੇ ਲਾਇਆ ਹੋਇਆ ਤਿੰਨ ਕਿੱਲੇ, ਉਹਨਾਂ ਨੂੰ ਕਹਿ ਦੇ ਭਾਈ ਸਾਨੂੰ ਵੀ ਦੋ ਸਾਲ ਦਾ ਠੇਕਾ ਇਕੱਠਾ ਦੇ ਦਿਓ।
ਹਾਂ, ਵੀ ਇਕੱਠਾ ਦੇ ਦੇ। ਹਾਂ ਭਾਈ,
ਹਾਂ, ਤੂੰ ਜਾ ਬੇਬੇ, ਜਾਇਆ ਉਹਨਾਂ ਦੇ।
ਚੱਲ ਮੈਂ ਜਾ ਕੇ ਆਉਣੀ ਆ ਫੇਰ। ਚੰਗਾ, ਮੈਂ ਤਾਂ ਹੁਣੀ ਜਾ ਕੇ ਆਉਣੀ ਆ।
ਹਾਂ, ਮੈਂ ਕਰਦੀ ਆ, ਕੋਈ ਨੀ ਕੰਮ ਧੰਦਾ ਮੈਂ ਆਪੇ ਕਰ ਲੂੰਗੀ।
ਨਾ ਦਾਲ ਤਾਂ ਬਣਾਈ ਪਈ ਆ ਭਾਈ, ਆਟਾ ਗੁੰਨਿਆ ਪਿਆ, ਗੈਸ ਕੋਲੇ ਧਰੀ ਪਿਆ, ਬਸ ਸਾਰਾ ਸਮਾਨ ਤਿਆਰ ਹੈਗਾ।
ਤੇ ਨਾਲੇ ਬੇਬੇ ਤੜਕੇ ਆਉਣਗੇ ਹਰਪ੍ਰੀਤ ਤੇ ਬਾਈ, ਉਹਨਾਂ ਵਾਸਤੇ ਆਪਾਂ ਦਾਲ ਪਾਣੀ ਕੋਈ ਵਧੀਆ ਬਣਾਵਾਂਗੇ।
ਚੰਗਾ ਭਾਈ,
ਹਾਂ ਚੰਗਾ ਬੇਬੇ, ਜਾ ਆ ਜਾ ਤੂੰ।
ਚੰਗਾ, ਮੈਂ ਜਾ ਕੇ ਆਉਣੀ ਆ।
ਨਾ ਬੇਬੇ ਮੇਰੀ ਗੱਲ ਸੁਣ, ਆਏ ਨਾ ਦੱਸੀ ਵੀ ਅਸੀਂ ਘਰ ਪਾਉਣਾ, ਤੂੰ ਕਹਿ ਦੇ ਸਾਨੂੰ ਤਾਂ ਭਾਈ ਕੋਈ ਕੰਮ ਆ, ਅਗਲਾ ਹੌਂਕਾ ਲੈ ਲੈਂਦਾ।
ਵੀ ਸਾਨੂੰ ਤਾਂ ਭਾਈ ਕੰਮ ਆ। ਚੰਗਾ।
ਚੰਗਾ ਬੇਬੇ।